ਲੈ ਕੀ ਕਰਾਂ, ਉਹੀ ਗੱਲ ਵਾਂਗੂ ਸ਼ਹਿਰ ਵਾਲੀਆਂ ਜੇ ਰਹਿਣ ਲੱਗ ਜਾਂਦੀਆਂ ਸ਼ਹਿਰਾਂ 'ਚ, ਉਹ ਉਦੋਂ ਨਹੀਂ ਕੋਈ ਕਿਸੇ ਗੱਲ ਦਾ ਰਾਹ ਢੋਈ ਦਿੰਦੀਆਂ। ਜੇ ਆਖਿਆ ਕੁੜੇ ਵੀ ਚਾਰ ਪਾਥੀਆਂ ਲੈ ਲਾ, ਆਪਾਂ ਲੋਹੜੀ ਪਾ ਲਾਂਗੇ, ਕਹਿੰਦੀ ਕਿ ਮੇਰੇ ਤਾਂ ਵਿਹੜਾ ਹੀ ਪੱਕਾ ਹੈ, ਕਹਿੰਦੀ ਮੈਂ ਨਹੀਂ ਕਹਿੰਦੀ ਬਰਮਾ ਭਾਈ ਮਾਰ ਚ ਪੈਂਦੀ ਆਦੀ, ਮੈਂ ਨਹੀਂ ਕਹਿੰਦੀ ਲੋਹੜੀ ਲੂੜੀ ਪਾਉਂਦੀ। ਮਾੜੀ ਜੀ ਗੱਲ ਤੋਂ ਰਾਈ ਦਾ ਪਹਾੜ ਬਣਾ ਲਿਆ ਸੌਰੀ ਨੇ। ਵੀ ਦੱਸ ਸ਼ਹਿਰ ਨੂੰ ਕੀ ਹੁੰਦਾ ਗਾ, ਪੱਕੇ ਵਿਹੜੇ ਨੂੰ ਕੀ ਹੁੰਦਾ? ਕਹਿੰਦੀ ਮੇਰਾ ਤਾਂ ਪੱਕਾ ਵਿਹੜਾ ਹੀ ਖਰਾਬ ਹੋ ਜੂ ਜੇ ਮੈਂ ਲੋਹੜੀ ਪਾ ਲਈ। ਕਹਿੰਦੀ ਪਾਥੀਆਂ ਲਿਆ ਕੇ ਲੋਹੜੀ ਪਿੱਛੇ ਐਡਾ ਕਲੇਸ਼ ਪਾ ਲਿਆ। ਲੈ ਮੈਨੂੰ ਆਂਹਦੀ ਤੂੰ ਹੀ ਘਰੋਂ ਵਗ ਜਾ, ਕਹਿੰਦੀ ਪਰ ਮੈਂ ਲੋਹੜੀ ਨਹੀਂ ਪਾਉਂਦੀ। ਲੈ ਮੈਂ ਤਾਂ ਆ ਗਈ। ਚੱਲ ਮੈਂ ਤਾਂ ਉਹੀ ਗੱਲ ਵਾਂਗੂ, ਚੱਲ ਮੈਂ ਤਾਂ ਕਿਤੇ ਨਾ ਕਿਤੇ ਆਪਦੀ ਰੋਟੀ ਬਹਿ ਕੇ ਖਾ ਹੀ ਲਊਂਗੀ। ਫਿਰ ਹੁਣ ਕੀ ਕਰਾਂ? ਚੱਲ ਮੈਨੂੰ ਆਏਂ ਸੀ ਵੀ ਚੱਲ ਸ਼ਹਿਰ 'ਚ ਰਹਿੰਦੀ ਐ, ਵੀ ਚੱਲ ਇਹਦੇ ਚੱਲ ਕੋਲੇ ਮੈਂ ਰਹਿ ਜਾਨੀ ਹੈਗੀ। ਕਿਹੜਾ ਚੱਲ ਨਾ ਰੱਖਣ ਦੇ, ਨਹੀਂ ਰੱਖਦੀ। ਲੈ ਘਰੋਂ ਕੱਢਤੀ ਅੱਜ ਲੋਹੜੀ ਵਾਲੇ ਦਿਨ, ਬਰੇ ਬਰਾਂ ਦਾ ਦਿਨ ਸੀ, ਅੱਜ ਮੈਨੂੰ ਘਰੋਂ ਕੱਢਤਾ।
ਬੇਬੇ ਕਿੱਧਰੋਂ ਆਉਂਦੀ ਐ? ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ।
ਬੇਬੇ, ਅੱਜ ਸਾਡੀ ਕਿਵੇਂ ਯਾਦ ਆ ਗਈ?
ਯਾਦ ਕੀ ਆ ਗਈ ਭਾਈ, ਬਸ ਉਹੀ ਗੱਲ, ਮਾੜੀ ਜੀ ਰਾਈ ਤੋਂ ਪਹਾੜ ਬਣਾ ਕੇ ਖੜ ਗਈ। ਲੋਹੜੀ ਨੂੰ ਕਹਿਤਾ, ਮੈਂ ਕਿਹਾ ਆਪਾਂ ਧੂਈ ਪਾ ਲਾਂਗੇ ਤੇ ਮੈਂ ਕਿਹਾ ਪਾਥੀਆਂ ਲਿਆ, ਤੇ ਉਹ ਸ਼ਹਿਰ ਵਾਲੀ ਨੇ ਦੇਖ ਇੰਦਰਜੀਤ ਨੇ ਤੇ ਕਿਹੜਾ ਕਹਿੰਦੀ ਮੇਰਾ ਤਾਂ ਵਿਹੜਾ ਹੀ ਕਾਲਾ ਹੋ ਜਾਊਗਾ ਭਾਈ, ਤੇ ਦੇਖ ਲੈ ਐਡਾ ਗੋਡੇ ਜਿੱਡਾ ਕਲੇਸ਼ ਪਾ ਲਿਆ।
ਉਹ ਬੇਬੇ, ਉਹ ਇੰਦਰਜੀਤ ਸ਼ਹਿਰ 'ਚ ਰਹਿੰਦੀ ਐ, ਮਾਨਸਾ ਰਹਿੰਦੀ ਐ, ਕਿਤੇ ਤਲਵੰਡੀ ਅਗਲੀ ਪਿੰਡ ਨਹੀਂ ਹੈਗਾ ਉਹ ਵੀ ਕਿਤੇ ਮਰਜ਼ੀ ਧੂਈ ਪਾ ਲਈਏ। ਉਹ ਸ਼ਹਿਰਾਂ ਵਾਲੇ ਕਿੱਥੇ ਆਓ ਕਰਦੇ ਨੇ। ਬੇਬੇ, ਜਦੋਂ ਗਈ ਸੀ ਉਦੋਂ ਤੈਨੂੰ ਪਤਾ ਨਹੀਂ ਸੀ? ਸਾਨੂੰ ਤਾਂ ਕੁਝ ਵੀ ਨਹੀਂ ਸਮਝਦੀ ਸੀਗੀ ਤੂੰ।
ਵੇ ਪੁੱਤ, ਮੈਨੂੰ ਤਾਂ ਆਈਂ ਹੋ ਗਿਆ, ਮੈਂ ਤਾਂ ਆਈਂ ਉੱਬ ਕੇ ਗਈ ਵੀ ਕੇਰਾ ਮੈਂ ਤਾਂ ਸ਼ਹਿਰ ਤੇ ਜਾਵਾਂ, ਪਿੰਡਾਂ ਨੂੰ ਤਾਂ ਮੈਂ ਸਮਝਦੀ ਕੁਛ ਨਹੀਂ ਸੀ। ਅੱਜ ਮੇਰੇ ਪਿੰਡ ਯਾਦ ਆਇਆ ਹੁਣ।
ਬੇਬੇ, ਮੈਨੂੰ ਪਤਾ ਹੀ ਹੈ ਤੂੰ ਸਾਡੇ ਘਰੋਂ ਕਿਉਂ ਗਈ ਸੀ, ਵੀ ਤੁਸੀਂ ਤਾਂ ਗਰੀਬ ਜਾਂ ਆਹ ਦੇਖ ਲੈ ਗੱਡੀ ਲਿਆਂਦੀ ਅਸੀਂ ਵੀ।
ਚੱਲ ਕੋਈ ਨਾ ਭਾਈ, ਵਧੀਆ ਹੋਇਆ ਭਾਈ ਗੱਡੀ ਲਿਆਂਦੀ।
ਖੜੀ ਐ।
ਤੇ ਪਹਿਲਾਂ ਮੈਂ ਤਾਂ ਸਿੱਧੀ ਟੱਪਦੀ ਸੀ ਮੈਂ ਤੇ ਫਿਰ ਮੈਂ ਆਖਿਆ ਮੈਂ ਤਾਂ ਕੁੜੀ ਕੋਲੇ ਵਗ ਜਾਨੀ ਆ। ਫਿਰ ਮੈਂ ਆਖਿਆ ਵੀ ਕੁੜੀ ਕੋਲੇ ਆਪਾਂ ਵਰੇ ਵਰਾਂ ਦੇ ਦਿਨ ਕਾਹਨੂੰ ਜਾਣਾ, ਕੁੜੀ ਦਾ ਮਨ ਭੈੜਾ ਹੋਊ ਵੀ ਮੇਰੀ ਬੇਬੇ ਘਰੋਂ ਕੱਢਤੀ ਹੋਵਾਂ ਨਾ। ਤੇ ਮੈਂ ਆਖਿਆ ਮੈਂ ਤਾਂ ਕੇਰਾ ਨਾ, ਮੈਂ ਆਖਿਆ ਹੁਣ ਤੁਹਾਡੇ ਕੋਲੇ ਹੀ ਆ ਕੇ ਦੇਖਾਂ।
ਓ ਬੇਬੇ, ਤੂੰ ਕਿਹੜਾ ਬਗਾਨੇ ਘਰੇ ਆਈ ਐ? ਬਹਿ ਜਾ ਆਰਾਮ ਨਾਲ, ਕੋਈ ਗੱਲ ਨਹੀਂ, ਤੂੰ ਆਪਦੇ ਘਰੇ ਹੀ ਆਈ ਐ। ਉਹ ਗੱਲ ਕਰ, ਉਹ ਦਿਨ ਯਾਦ ਕਰ ਲੈ ਜਿੱਦੇ ਸਾਨੂੰ ਮਿਹਣੇ ਮਾਰ ਕੇ ਗਈ ਸੀ ਵੀ ਤੁਹਾਡੇ ਕੋਲੇ ਕੀ ਐ ਗਰੀਬਾਂ ਕੋਲੇ, ਮੈਂ ਤਾਂ ਆਪਦੇ ਪੁੱਤ ਕੋਲੇ ਰਹੂੰ, ਸ਼ਹਿਰ ਵਾਲੇ ਕੋਲੇ। ਆਹ ਦੇਖ ਲੈ, ਰੱਬ ਨੇ ਸੁੱਖ ਨਾਲ 4 ਲੱਖ ਦੀ ਤਾਂ ਨਗਦਾਂ ਦੀ ਗੱਡੀ ਲਿਆਏ ਆਂ ਅਸੀਂ।
ਵਧੀਆ ਭਾਈ, ਚੰਗਾ।
ਹੁਣ ਕੋਠੀ ਵੀ ਪਾਵਾਂਗੇ।
ਚੱਲ ਕੋਈ ਨਾ ਭਾਈ, ਪਰਮਾਤਮਾ ਸੁਣਦਾਗਾ। ਮੈਂ ਤਾਂ ਉਦੋਂ ਕਾਂਵਲੀ ਉਹਦੇ ਮੰਗ ਲੱਗ ਕੇ ਸ਼ਹਿਰ ਵਾਲੀ ਦੇ, ਤੇ ਵੀ ਪਤਾ ਨਹੀਂ ਮੈਂ ਤਾਂ ਸ਼ਹਿਰ 'ਚ ਜਾ ਕੇ ਕੀ ਕੁਛ ਬਣ ਜੂੰਗੀ। ਤੇ ਅੱਜ ਤਾਂ ਮੇਰੇ ਪਿੰਡ ਯਾਦ ਆ ਗਿਆ ਆਉਂਦੀ ਆਉਂਦੀ ਦੇ ਰਾਹ 'ਚ, ਮੈਂ ਆਖਿਆ ਪਿੰਡ ਬਿਨਾਂ ਨਹੀਂ ਮੇਰੀ ਗਤੀ ਪੈਂਦੀ।
ਬੇਬੇ, ਪਿੰਡ ਬਿਨਾਂ ਤਾਂ ਕਾਹਨੂੰ ਨਹੀਂ ਗਤੀ ਪੈਂਦੀ, ਉਹ ਮੈਂ ਸਾਰੀਆਂ ਗੱਲਾਂ ਜਾਣਦਾ ਹੀ ਆ। ਉਹ ਸ਼ਹਿਰ ਵਾਲੀਆਂ ਕਿੱਥੇ ਕੱਟਦੀਆਂ ਹੁੰਦੀਆਂ ਨੇ। ਉਹ ਮੈਂ ਤਾਂ ਰੱਬ ਦਾ ਸ਼ੁਕਰ ਮੰਨਦਾ ਵੀ ਤੇਰਾ ਇੰਨਾ ਚਿਰ ਉਹ ਕੱਟ ਗਈ।
ਕੱਟ ਤਾਂ ਭਾਈ ਕਿਹੜਾ ਗਈ, ਬਸ ਮੈਂ ਹੀ ਨਿਮਕੀ ਨਾਲ ਕੱਟੇ ਨੇ ਆਹ ਦਿਨ, ਇੱਥੋਂ ਤੇ ਕਰ ਲਿਆਂਦੇ ਨੇ, ਉਹਦੇ ਤਾਂ ਕਿਹੜੇ ਕੱਟ ਕਟਾ ਵਾਲੇ ਕੰਮ ਸੀ।
ਬੇਬੇ, ਮੈਂ ਸਮਝ ਗਿਆ ਤੇਰੀ ਗੱਲ। ਤੈਨੂੰ ਆਏ ਸੀ ਜੇ ਮੈਂ ਪਹਿਲੀ ਪਿੰਡ ਵਾਲਿਆਂ ਕੋਲੇ ਜਾਨੀ ਆ, ਪਤਾ ਨਹੀਂ ਹਰਪ੍ਰੀਤ ਕੀ ਬੋਲੂਗੀ। ਉਹ ਹਰਪ੍ਰੀਤ ਦਾ ਤਾਂ ਹੁਣ ਵੀ ਨਹੀਂ ਪਤਾ ਕੀ ਬੋਲੂ।
ਮੈਂ ਤਾਂ ਡਰਦੀ ਨਹੀਂ ਆਈ ਭਾਈ, ਐਸੇ ਗੱਲ ਦੀ ਮਾਰੀ ਨਹੀਂ ਕੁਛ ਤਾਂ ਮੈਂ ਆਈ, ਤਾਂ ਮੇਰੇ ਮਨ ਦੀ ਗੱਲ ਬੁੱਝੜੀ ਪਹਿਲਾਂ ਹੀ, ਤੇ ਮੈਂ ਤਾਂ ਇਸੇ ਗੱਲ ਦੀ ਮਾਰੀ ਆਈ ਨਹੀਂ। ਮੈਂ ਕਿਹਾ ਮੈਨੂੰ ਐਂ ਆਖਣਗੇ ਵੀ ਉਹ ਤਾਂ ਸਾਨੂੰ ਧੱਕਾ ਦੇ ਕੇ ਛੱਡ ਕੇ ਗਈ ਸੀ, ਤੇ ਹੁਣ ਤੂੰ ਵੀ ਹੁਣ ਸ਼ਹਿਰ ਚ ਨਾ ਰਹੀ, ਹੁਣ ਤੇਰਾ ਜੀ ਨਹੀਂ ਲੱਗਿਆ।
ਬੇਬੇ, ਇੰਦਰਜੀਤ ਨੇ ਕਿਹੜਾ ਚੰਗੀ ਗੱਲ ਕੀਤੀ ਐ? ਬਰੇ ਦਿਨਾਂ ਦੇ ਦਿਨ ਤੈਨੂੰ ਘਰੋਂ ਕੱਢਿਆ। ਉਹ ਸਾਡੇ ਵੀ ਹੁਣ ਤਾਂ ਭਾਗ ਚੰਗੀ ਨੇ ਜਿਹੜੀ ਲੋਹੜੀ ਵਾਲੇ ਦਿਨ ਤੂੰ ਸਾਡੇ ਘਰੇ ਆ ਗਈ। ਗੱਲ ਕਰ, ਹਰਪ੍ਰੀਤ ਦਾ ਸੁਭਾਅ ਥੋੜਾ ਤੈਨੂੰ ਪਤਾ ਹੀ ਹੈ ਭੈੜਾ ਹੈ, ਪਤਾ ਨਹੀਂ ਕੀ ਬੋਲੂ। ਨਾਲੇ ਬੇਬੇ, ਮੇਰੀ ਗੱਲ ਸੁਣ ਲੈ, ਹਰਪ੍ਰੀਤ ਕੁਛ ਮਰਜ਼ੀ ਬੋਲੀ ਜਾਵੇ, ਉਹ ਮੈਂ ਤੇਰੇ ਨਾਲ ਆ, ਰੋਟੀ ਤੈਨੂੰ ਮੈਂ ਦੇਊਂਗਾ, ਹਰਪ੍ਰੀਤ ਨੇ ਨਹੀਂ ਦੇਣੀ।
ਚੱਲ ਭਾਈ ਵਧੀਆ ਪੁੰਨਾ, ਜੇ ਭਾਈ ਰੋਟੀ ਦੇਵੇਂਗਾ ਵੱਡੇ ਬੰਦੇ ਤਾਂ ਬਾਹਲਾ ਪੁੰਨ ਹੁੰਦਾਗਾ। ਤੇ ਜੇ ਭਾਈ ਚੱਲ ਹਰਪ੍ਰੀਤ ਬੋਲੀ ਮੈਂ ਤਾਂ ਚੁੱਪ ਕਰ ਜੂੰਗੀ, ਜੇ ਭਾਈ ਕੋਈ ਬਾਲੇ ਕੁਛ ਕਰਨ ਲੱਗੀ ਮੈਂ ਤਾਂ ਭਾਈ ਕੁੜੀ ਕੋਲੇ ਵਗ ਜੂੰਗੀ। ਆ ਮੇਰੇ ਤਾਂ ਆਹੀ ਬਾਹ ਹੋ ਤਾਂ ਭਾਈ ਮੇਰਾ ਕਿਤੇ ਕੋਈ ਚਾਰਾ ਨਹੀਂ ਚੱਲਦਾ।
ਬੇਬੇ ਤੂੰ ਕੁੜੀ ਕੋਲ ਕਿਉਂ ਵਗ ਜਾਏਗੀ? ਅਖੇ ਤੁਸੀਂ ਤਾਂ ਭਾਈ ਤੁਹਾਨੂੰ ਪੁੰਨ ਹੈ। ਉਹ ਪੁੰਨ ਨੂੰ ਦੱਸ ਕੋਈ ਤੂੰ ਮੰਗਤੀ ਤਾਂ ਨਹੀਂ ਹੈਗੀ, ਮੇਰੀ ਮਾਂ ਹੈ, ਮੈਨੂੰ ਜਨਮ ਦਿੱਤਾ ਹੈ। ਰੋਟੀ ਅਸੀਂ ਮੈਂ ਨਹੀਂ ਤੈਨੂੰ ਦੇਊਂ, ਹੋਰ ਕੌਣ ਦੇਊ?
ਇਹ ਤਾਂ ਭਾਈ ਠੀਕ ਹੈ, ਕੋਈ ਤਾਂ ਉਹੀ ਗੱਲ ਮੰਗੂ, ਦੋਨਾਂ ਪੁੱਤਾਂ ਚੋਂ ਕੋਈ ਤਾਂ ਸੁਣੂਗਾ ਹੀ, ਇੱਕ ਤਾਂ ਦੇਊਗਾ ਹੀ। ਚੱਲ ਉਹਨੇ ਨਹੀਂ ਦਿੱਤੀ, ਤੂੰ ਦੇ ਦੇਂਗਾ ਭਾਈ।
ਬੇਬੇ, ਸੱਚੀ ਗੱਲ ਦੱਸੀ, ਜਦੋਂ ਇੰਦਰਜੀਤ ਨਾਲ ਤੇਰੀ ਲੜਾਈ ਹੋਈ ਹੈ, ਉਹ ਮੇਰਾ ਬਾਈ ਸੁਣਦਾ ਸੀਗਾ? ਸੁਣਦਾ ਹੀ ਨਹੀਂ ਸੀਗਾ।
ਨਾ, ਉਹ ਤਾਂ ਘਰੇ ਨਹੀਂ ਸੀ ਭਾਈ, ਜੇ ਉਹ ਘਰੇ ਹੁੰਦਾ ਫਿਰ ਤਾਂ ਕੀ ਪਤਾ ਕੋਈ ਮਾੜਾ ਮੋਟਾ ਕੁਛ ਕਹੀ ਦਿੰਦਾ ਵਿਚਾਰਾ ਮੁੰਡਾ, ਉਹ ਤਾਂ ਆਪਣੀ ਡਿਊਟੀ ਤੇ ਵਗ ਗਿਆ ਸੀ।
ਹਾਂ ਬੇਬੇ, ਮੈਨੂੰ ਪਤਾ ਹੈ ਮੇਰੇ ਭਰਾ ਦਾ, ਜੇ ਉਹ ਘਰੇ ਹੁੰਦਾ ਨਾ ਤੈਨੂੰ ਕੋਠੀ ਚੋਂ ਕਦਮ ਨਹੀਂ ਚੱਕਣ ਦਿੰਦਾ ਸੀ ਬਾਹਰ ਉਹ।
ਆ ਬਸ ਫਿਰ ਮੁੰਡਾ ਵਗ ਗਿਆ, ਉਹਨੂੰ ਮਗਰੋਂ ਟਾਈਮ ਮਿਲ ਗਿਆ ਕੱਢਣ ਦਾ ਵੀ ਜੇ ਜਾਣ ਦੇ ਬੁੜੀ ਨੂੰ ਕਿੱਧਰੋਂ ਆਈ ਹੈ, ਉਧਰ ਹੀ ਜਾਣ ਦੇ।
ਉਹ ਬੇਬੇ, ਕੁਛ ਕਹੀ ਜਾਵੇ ਉਹ ਤਾਂ ਬਗਾਨੀ ਧੀ ਰਹੂਗੀ, ਮੈਂ ਤਾਂ ਤੇਰਾ ਪੁੱਤ ਆਂ। ਉਹ ਗੱਲ ਕਰ, ਬਾਈ ਨੂੰ ਤਾਂ ਦੱਸਣਾ ਸੀਗਾ, ਇੰਨੀ ਕੁ ਗਲਤੀ ਤਾਂ ਤੇਰੇ 'ਚ ਵੀ ਹੈਗੀ ਐ। ਜੇ ਤੂੰ ਉਹਨੂੰ ਦੱਸ ਦਿੰਦੀ ਕੁਛ ਤਾਂ ਉਹਨੂੰ ਕਹਿੰਦੇ ਹੀ ਉਹ। ਚੱਲ ਕੋਈ ਗੱਲ ਨਹੀਂ, ਤੂੰ ਕਿਹੜਾ ਬਗਾਨੇ ਥਾਂ ਆਈ ਐ।
ਦੱਸ ਕੇ ਤਾਂ ਪੁੱਤ ਹੁਣ ਆਏ ਐ, ਫਿਰ ਜੇ ਤਾਂ ਮੇਰੇ ਕੋਲੇ ਹੁਣ ਫੋਨ ਹੁੰਦਾ ਫਿਰ ਤਾਂ ਮੈਂ ਉਹਨੂੰ ਫੋਨ ਕਰ ਲੈਂਦੀ ਵੀ ਲੈ ਭਾਈ ਦੱਸ ਹੁਣ ਮੈਂ ਪਿੰਡ ਜਾਵਾਂ ਕਿ ਮੈਂ ਕੁੜੀ ਕੋਲੇ ਜਾਵਾਂ ਕਿਤੇ, ਹੁਣ ਫਿਰ ਕੀ ਕਰਾਂ, ਕਦੇ ਨਾ ਮੈਨੂੰ ਫੋਨ ਲਾਉਣਾ ਆਇਆ ਨਾ ਮੈਂ ਭਾਈ ਉਹ ਤਾਂ ਫਿਰ ਗੁੱਸੇ ਚ ਲਵਾਇਆ।
ਬੇਬੇ, ਤੂੰ ਗੁੱਸਾ ਮੰਨੇ ਭਾਵਾਂ ਦੀ ਗਿੱਲਾ ਮੰਨੇ, ਇੱਕ ਕਸੂਰ ਤਾਂ ਤੇਰੇ 'ਚ ਵੀ ਹੈਗਾ। ਉਹ ਮਾੜੀ ਜੀ ਗੱਲ ਕਹੇ ਤਾਂ ਤੂੰ ਸਾਡੇ ਕੋਲੋਂ ਉੱਡ ਗਈ ਸੀ, ਉਹ ਮਾੜੀ ਜੀ ਗੱਲ ਉੱਥੇ ਹੋਈ ਉੱਥੋਂ ਉੱਡ ਲਈ ਤੂੰ। ਤੂੰ ਵੀ ਮਾੜਾ ਮੋਟਾ ਹਾਜ਼ਮਾ ਰੱਖਿਆ ਕਰ, ਹਾਜ਼ਮਾ।
ਤੁਹਾਡੇ ਆਖੇ ਤਾਂ ਭਾਈ ਮਾੜੀ ਜਿਹੀ ਗੱਲ ਤੋਂ ਤਾਂ ਮੈਂ ਆਏ ਭੱਜ ਗਈ, ਕਦੋਂ ਮੈਨੂੰ ਉਹ ਆਖੀ ਗਈ ਵੀ ਬੇਬੇ ਆਪਾਂ ਤਾਂ ਸ਼ਹਿਰ 'ਚ ਚੱਲਾਂਗੇ ਸ਼ਹਿਰ 'ਚ, ਮੈਂ ਤਾਂ ਜਮਾ ਮੈਨੂੰ ਭਜਾ ਲਿਆ ਉਹਨੇ, ਤੇ ਮੈਂ ਤਾਂ ਬਸ ਫਿਰ ਕਮਲੀ ਉਹਦੇ ਮਗਰ ਲੱਗ ਗਈ।
ਉਹ ਬੇਬੇ, ਉਹ ਕਹਿੰਦੇ ਤਾਂ ਹੁੰਦੇ ਐ, ਰਹਿਣਾ ਸ਼ਹਿਰ ਚੱਲਣਾ ਕਹਿਰ ਹੈ, ਖਾਣੀ ਕਹਿੰਦੇ ਕਣਕ ਐ ਭਾਵੇਂ ਦੀ ਹੋਵੇ ਜ਼ਹਿਰ। ਉਹ ਸ਼ਹਿਰ ਵਾਲਿਆਂ ਦੇ ਕਾਹਦੇ ਕੰਮ ਨੇ, ਇੱਥੇ ਤਾਂ ਆਪਾਂ ਖੁੱਲਾ ਡੁੱਲਾ ਖਾਂਦੇ ਆ, ਖੁੱਲਾ ਡੁੱਲਾ ਵਰਤਦੇ ਆ।
ਮੇਰਾ ਤਾਂ ਭਾਈ ਮੈਂ ਤਾਂ ਨਾ ਬਸ ਇੱਕ ਵਾਰ ਤਾਂ ਗਈ ਸੀ ਪੁੱਤ, ਮੇਰਾ ਤਾਂ ਨਹੀਂ ਲੱਗਿਆ ਜੀ ਜਾਵਾਂ, ਬਸ ਨਿੱਕੀ ਜੀ ਕੋਠੀ, ਨਾ ਉੱਥੇ ਧੁੱਪ ਆਉਂਦੀ ਐ ਨਾ ਕੋਈ ਉੱਥੇ ਕੋਈ ਬੰਦਾ ਦੀਂਦਾ, ਅੰਦਰੇ ਅੰਦਰ ਮੇਰਾ ਤਾਂ ਜਮੀ ਸਾਹ ਬੰਦ ਹੋਇਆ ਰਿਹਾ ਕਰੇ।
ਉਹ ਬੇਬੇ, ਤੂੰ ਤਾਂ ਹੁਣ ਪਿੰਡਾਂ ਵਾਲੀਆਂ ਗੱਲਾਂ ਭਾਲਦੀ ਐ ਵੀ ਕਿਤੇ ਮੇਰੀ ਕੋਈ ਚਾਚੀ ਟੱਪ ਗਈ, ਤਾਈ ਟੱਪ ਗਈ, ਉੱਥੇ ਕੌਣ ਐ ਕਿਸੇ ਦਾ?
ਉੱਥੇ ਕੋਈ ਕਿਸੇ ਦਾ ਨਹੀਂ, ਬਣ ਬਣ ਦੀ ਲੱਕੜੀ ਇਕੱਠੀ ਹੋਈ ਹੈ ਸ਼ਹਿਰ 'ਚ ਤਾਂ।
ਹਾਂ, ਇੱਕ ਦੂਜੇ ਨੂੰ ਕੋਈ ਭਾਈ ਆਈ ਨਹੀਂ ਬੁਲਾਉਂਦਾ, ਇੱਕ ਦੂਜੇ ਦੇ ਕੋਈ ਆਈ ਜਾਂਦਾ ਨਹੀਂ। ਪਿੰਡਾਂ 'ਚ ਹੁਣ ਆਪਾਂ ਚੀਜ਼ ਲੈਣ ਵਗ ਜਾਂਦੇ ਆਂਗੇ ਤੇ ਉੱਥੇ ਤਾਂ ਕੋਈ ਨਹੀਂ ਇੱਕ ਦੂਜੇ ਨੂੰ ਜਾਂਦਾ, ਬਸ ਅੱਜ ਬਸ ਗੇਟ ਲਾਈ ਰੱਖਦੇ ਨੇ।
ਉਹ ਬੇਬੇ, ਮੈਨੂੰ ਤਾਂ ਪਤਾ ਹੀ ਹੈ, ਉਹ ਆਹੀ ਗੱਲਾਂ ਬਣਾਇਆ ਤੇਰਾ ਜੀ ਨਹੀਂ ਲੱਗਿਆ ਉੱਥੇ। ਇਹ ਤਾਂ ਹੁਣ ਤੂੰ ਬਹਾਨਾ ਬਣ ਗਿਆ ਤੇਰਾ ਆਉਣ ਦਾ।
ਬਹਾਨਾ ਬਣ ਗਿਆ ਬਸ ਮੇਰਾ ਤਾਂ। ਬਸ ਅੱਜ ਨਾ ਕੋਈ ਪਰਮਾਤਮਾ ਨੇ ਤੁਹਾਡੇ ਘਰੇ ਚਰਨ ਪੈਣੇ ਸੀ ਤੇ ਆਉਣੇ ਸੀ ਤੇ ਮੈਂ ਤਾਂ ਬਹਾਨੇ ਨਾਲ ਆ ਗਈ,
ਬੇਬੇ, ਉਹ ਰੱਬ ਦਾ ਸ਼ੁਕਰ ਹੈ, ਉਹ ਵੀ ਲੋਹੜੀ ਵਾਲੇ ਦਿਨ, ਬਰੇ ਦਿਨ ਵਾਲੇ ਦਿਨ ਤੂੰ ਸਾਡੇ ਘਰੇ ਆਈ ਐ।
ਘਰੇ ਆ ਗਈ।
ਕੋਈ ਸਾਡਾ ਵੀ ਭਾਗ ਚੰਗਾ ਹੀ ਸੀਗਾ।
ਹਾਂ, ਬਸ ਬਹਾਨੇ ਨਾਲ ਬਸ ਅੱਜ ਮੈਨੂੰ ਉਹਨੇ ਆ ਲੋਹੜੀ ਦਾ ਦਿਨ, ਮੈਂ ਉਹਨੂੰ ਆਖਣਾ ਸੀ ਵੀ ਲੋਹੜੀ ਪਾਵਾਂਗੇ ਆਪਾਂ, ਵੀ ਪਾਥੀਆਂ ਲਿਆ, ਤੇ ਮੈਂ ਬਸ ਇੱਥੇ ਛੁਟਕਾਰਾ ਹੋਣਾ ਸੀ, ਮੈਂ ਤੁਹਾਡੇ ਘਰੇ ਆਉਣਾ ਸੀ।
ਬੇਬੇ, ਉਹ ਤੂੰ ਆਣਾ ਭਵਾਂ ਦੀ ਆਪਣੇ ਵਿਹੜੇ ਜਿਹੜਾ ਸਾਰਾ ਗਹਾਰਾ ਧਰ ਲਈ। ਆ ਜਾ ਤੂੰ ਗਾਹਾਂ ਆ ਜਾ, ਹੁਣ ਇੱਥੇ ਕਾਹਨੂੰ ਬੈਠੀ ਐ? ਹਰਪ੍ਰੀਤ ਲੈ, ਉਹ ਹਰਪ੍ਰੀਤ ਕੀ ਕਹੂਗੀ ਜਦੋਂ ਮੈਂ ਹੈਗਾ ਤੇਰਾ ਪੁੱਤ।
ਕੁਛ ਕਹਿੰਦੀ ਤਾਂ ਨਹੀਂ ਮੈਨੂੰ ਹਰਪ੍ਰੀਤ? ਮੈਨੂੰ ਤਾਂ ਭਾਈ ਹੁਣ ਨਾ ਐ ਝੇਪ ਜੀ ਆਉਂਦੀ ਐ ਵੀ ਮੈਂ ਕਿਵੇਂ ਉਹਦੇ ਮੱਥੇ ਲੱਗਾ।
ਲੈ ਮੱਥੇ ਲੱਗਣ ਨੂੰ ਕੀ ਗੱਲ ਐ, ਉਹ ਗੁੱਸਾ ਗਿੱਲਾ ਤਾਂ ਹੁੰਦੀ ਹੀ ਰਹਿੰਦਾ ਐ। ਉਹ ਪਹਿਲਾਂ ਸਾਡੇ ਨਾਲ ਸੀ, ਤੂੰ ਹੁਣ ਉੱਥੇ ਵਾ ਗਈ, ਉੱਥੋਂ ਇੱਥੇ ਆ ਗਈ, ਫੇਰ ਕੀ ਹੋ ਗਿਆ?
ਐਂ ਆਖੂਗੀ, ਐਂ ਆਖੂਗੀ ਵੀ ਹੁਣ ਤਾਂ ਸ਼ਹਿਰ 'ਚ ਜਾ ਕੇ ਪੂਰੀ ਪੈ ਗਈ ਤੇਰੀ, ਉਹ ਤਾਂ ਉਹ ਨੂੰਹ ਕੋਲੇ ਗਈ ਸੀ।
ਉਹ ਬੇਬੇ, ਮਾੜਾ ਮੋਟਾ ਤੂੰ ਵੀ ਫਿਰ ਢਲਕ ਬੋਚ ਲਈ ਇੰਨੀ ਕਾ। ਹਰਪ੍ਰੀਤ, ਉਰੇ ਆ।
ਕੀ ਕਹਿੰਦੇ ਹੋ? ਚਾਹ ਹੀ ਕਰਨੀ ਹੂੰ, ਕਰਦੀ ਆ ਬਸ।
ਉਹ ਕਹਿਣਾ ਕੀ ਸੀਗਾ, ਆਪਣੇ ਦਾ ਬਾਲੇ ਵੱਡੇ ਭਾਗ ਨੇ, ਲੋਹੜੀ ਵਾਲੇ ਦਿਨ ਮਹਾਰਾਜ ਨੇ ਆਪਣੇ ਤੇ ਕਿਰਪਾ ਕਰਤੀ।
ਨੀਰਾ ਤਾਂ ਮੈਂ ਪਾਇਆ ਹੀ। ਵੱਡੇ ਭਾਗ। ਹਾਂ, ਕਿਵੇਂ?
ਉਹ ਕੀ ਦੱਸਾਂ ਮੈਂ ਤੈਨੂੰ, ਬੇਬੇ ਆ ਗਈ ਆਪਣੀ, ਬੇਬੇ ਆਪਣੇ ਕੋਲੇ।
ਹਾਂ, ਅੱਛਾ, ਬੇਬੇ ਸ਼ਹਿਰ ਚੋਂ ਆ ਗਈ।
ਉਹ ਦੇਖ ਲੈ, ਕੋਈ ਲੋਹੜੀ ਵਾਲੇ ਦਿਨ ਵਿਚਾਰੀ ਨੇ ਆਪਣੇ ਘਰੇ ਆਉਣਾ ਹੀ ਸੀ ਉਹਨੇ।
ਲੈ ਫਿਰ ਚੱਲ ਫਿਰ ਬੇਬੇ ਤਾਂ ਉਹੀ ਆ ਗਈ ਲੋਹੜੀ ਦਾ ਕਰਕੇ। ਬੇਬੇ ਨੂੰ 2 ਸਾਲ ਹੋ ਗਏ, ਉਦੋਂ ਤਾਂ ਬੇਬੇ ਆਈ ਨਹੀਂ ਸੀ। ਪਿਛਲੀ ਲੋਹੜੀ ਮੈਂ ਇੰਨੇ ਫੋਨ ਕੀਤੇ ਵੀ ਬੇਬੇ ਸਾਡੇ ਕੋਲੇ ਆ ਜਾ, ਬੇਬੇ ਤਾਂ ਆਈ ਨਹੀਂ। ਬੇਬੇ ਕਹਿੰਦੀ ਨਾ ਭਾਈ, ਮੇਰਾ ਤਾਂ ਇੱਥੇ ਹੀ ਜੀ ਲੱਗਿਆ, ਮੈਂ ਨਹੀਂ ਆਉਂਦੀ ਤੁਹਾਡੇ ਕੋਲੇ।
ਤੈਨੂੰ ਮੈਂ ਕੀ ਗੱਲ ਦੱਸਾਂ, ਲੋਹੜੀ ਕਰਕੇ ਤਾਂ ਵਿਚਾਰੀ ਕੀ ਆਈ ਏ, ਉਹ ਤਾਂ ਇੰਦਰਜੀਤ ਨੇ ਘਰੋਂ ਕੱਢਤੀ, ਘਰੋਂ।
ਹਾਂ, ਘਰੋਂ ਕੱਢਤੀ? ਉਦੋਂ ਤਾਂ ਮਸੀਂ ਚਾਈ ਚਾਈ ਲੈ ਕੇ ਗਈ ਸੀ ਕਿ ਬੇਬੇ ਮੇਰੇ ਕੋਲੇ ਚੱਲ, ਮੈਂ ਆਦਾ ਕੰਮ ਤੇ ਵਗ ਜਾਂਦੀ ਹਾਂ। ਕਹਿੰਦੇ ਤੂੰ ਘਰ ਦੀ ਰਾਖੀ ਕਰਦੀ ਐ।
ਉਹ ਬੇਬੇ ਵੀ ਕਿਹੜਾ ਤੈਨੂੰ ਪਤਾ ਪਿੰਡਾਂ ਵਾਲੀਆਂ ਗੱਲਾਂ ਕਰਦੀ ਸੀ। ਤੂੰ ਹੀ ਕਹਿੰਦੀ ਮੈਂ ਵਿਹੜੇ 'ਚ ਪਾਉਂ, ਤੈਨੂੰ ਪਤਾ ਉੱਥੇ ਫਰਸ਼ ਲੱਗਿਆ, ਸੰਖ ਮਰਮਰ ਲੱਗਿਆ ਕੋਠੀ 'ਚ, ਭਲਾ ਉਹ ਪੱਥਰ ਕਾਲਾ ਨਹੀਂ ਹੋਊਗਾ?
ਹੂੰ,
ਉਹਨੇ ਕਹਿਤਾ ਵੀ ਇਹ ਤਾਂ ਗੱਲ ਹੋ ਨਹੀਂ ਸਕਦੀ, ਜਾਂ ਜੇ ਤੂੰ ਵਿਹੜੇ 'ਚ ਹੀ ਪਾਉਣੀ ਹੈ ਨਾ, ਤੂੰ ਹੀ ਲੋਹੜੀ ਤੂੰ ਹੀ ਉੱਥੇ ਵਗ ਜਾ, ਫਿਰ ਪਿੰਡ ਵਗ ਜਾ, ਉੱਥੇ ਪਾ ਲੈ ਜਾ ਕੇ।
ਆਹੋ, ਉਹ ਤਾਂ ਬਹਾਨੇ ਭਾਲਦੀ ਛੜਾ ਕੱਢਣ ਦੇ। ਤੇਰੀ ਮਾਂ ਹੁਣ ਆਉਣਾ ਚਾਹੁੰਦੀ ਸੀ, ਮੈਨੂੰ ਪਤਾ ਹੀ ਹੈ ਤੇਰੀ ਮਾਂ ਦਾ।
ਉਹ ਬੇਬੇ ਬੇਬੇ ਬਹਾਨੇ ਭਾਲਦੀ ਸੀ ਇੱਥੇ ਆਉਣ ਦੇ, ਤੈਨੂੰ ਕੀ ਪਤਾ ਹੈ?
ਉਹ ਜਿੱਦੇ ਲੜ ਕੇ ਗਈ ਸੀ ਬੇਬੇ, ਉਹਦੇ ਨਹੀਂ ਸੀ ਪਤਾ ਹੈ?
ਉਹ ਚੱਲ ਛੱਡ ਪਰੇ ਉਹਨਾਂ ਗੱਲਾਂ ਨੂੰ, ਉਹ ਤਾਂ ਵਿਚਾਰੀ ਪਹਿਲਾਂ ਹੀ ਡਰਦੀ ਸੀਗੀ।
ਉਹਦੇ ਕਿਵੇਂ ਬੋਲਦੀ ਸੀ, ਉਹਦੇ ਕਿੰਨਾ ਕੁਛ ਕਹਿ ਕੇ ਗਈ ਸੀ ਮੈਨੂੰ। ਮੈਨੂੰ ਤਾਂ ਕਹਿੰਦੀ ਮੁੜ ਕੇ ਮੈਂ ਕਹਿੰਦੀ ਮਰਨੀ ਮਰ ਜੂਗਾ, ਨਹੀਂ ਤੇਰੇ ਘਰੇ ਲੱਤ ਨਹੀਂ ਦਿੰਦੀ, ਐ ਕਹਿ ਕੇ ਗਈ ਸੀ ਬੇਬੇ ਮੈਨੂੰ।
ਉਹ ਬੇਬੇ 'ਚ ਕਸੂਰ ਬਥੇਰੇ ਨੇ, ਮਾੜੀ ਜੀ ਗੱਲ ਕਹੀ ਤਾਂ ਇੱਥੋਂ ਉੱਡ ਗਈ, ਮਾੜੀ ਜੀ ਗੱਲ ਇੰਦਰਜੀਤ ਨੇ ਕਹੀ ਉੱਥੋਂ ਉੱਡ ਆਈ।
ਹਾਂ, ਨਾ ਫਿਰ ਕਿਸੇ ਨਾਲ ਤਾਂ ਕੱਟ ਲਾ ਹੁਣ, ਐ ਤਾਂ ਫਿਰ ਮਾੜਾ ਮੋਟਾ ਬੰਦਾ ਕਹੀ ਦਿੰਦਾ। ਫੇਰ ਕੀ ਹੋ ਜਾਣੇ, ਐ ਕਹਤਾ ਬੇਬੇ ਵਿਹੜੇ 'ਚ ਨਾ ਪਾਈ ਲੋਹੜੀ, ਬਾਹਰ ਪਾ ਲੈਂਦੀ ਬੇਬੇ ਬੀਹੀ 'ਚ।
ਮੈਂ ਤਾਂ ਤੈਨੂੰ ਹੁਣ ਇੱਕੋ ਹੀ ਬੇਨਤੀ ਕਰਦਾ, ਗੱਲ ਤੈਨੂੰ ਸਮਝਾਉਣਾ, ਵੀ ਬਰੇ ਦਿਨਾਂ ਦਾ ਦਿਨ ਹੈ, ਲੋਹੜੀ ਦਾ ਦਿਨ ਹੈ, ਬੇਬੇ ਨੂੰ ਕੁਛ ਕਹੀ ਨਾ।
ਹਾਂ, ਮੈਂ ਤਾਂ ਕਿਉਂ ਕਹੂੰਗੀ, ਮੈਂ ਤਾਂ ਹੁਣ ਆਪਦੇ ਘਰੇ ਕਿਉਂ ਕਲੇਸ਼ ਪਾਉਂਗੀ? ਇਹ ਤਾਂ ਹੁਣ ਪਾ ਕੇ ਬਹਿ ਗਈਆਂ ਸੱਸ ਨੂੰਹਾਂ ਕਲੇਸ਼, ਹੁਣ ਮੈਂ ਇਹਨਾਂ ਵਰਗੀ ਥੋੜੀ ਆ। ਉਹੀ ਗੱਲ, ਆਪਾਂ ਸੁੱਖ ਭਾਲਦੇ ਆਂ ਬਰੇ ਦਿਨਾਂ ਦੇ ਦਿਨ।
ਉਹ ਐਂ ਕਰ, ਉਹ ਮੈਂ ਤਾਂ ਕਹਿੰਦਾ ਰੱਬ ਦਾ ਮੈਂ ਤਾਂ ਸ਼ੁਕਰ ਮਨਾਉਣਾ ਵੀ ਬੇਬੇ ਆਪਣੇ ਘਰੇ ਆਈ ਐ, ਰੁੱਸੀ ਸੀ, ਮੁੜ ਕੇ ਵਾਪਸ ਤਾਂ ਆਪਣੇ ਘਰੇ ਆ ਗਈ।
ਹਾਂ ਹਾਂ, ਉਹ ਚੱਲ ਕੋਈ ਨਹੀਂ, ਫਿਰ ਜੇ ਆ ਗਈ ਮੈਂ ਕਿਹੜਾ ਬੇਬੇ ਨੂੰ ਕੋਈ ਬਾਂਹ ਫੜ ਕੇ ਘਰੋਂ ਕੱਢਦੀ ਆ।
ਉਹ ਨਾਲੇ ਹੋਰ ਗੱਲ ਐ, ਉਹ ਸਾਰਾ ਦਿਨ ਤੂੰ, ਮੈਂ ਤਾਂ ਖੇਤੀ ਦਾ ਕੰਮ ਕਰਦਾ ਰਹਿਣਾ, ਤੂੰ ਮੱਝਾਂ ਸਾਂਭੀ ਜਾਨੀ ਐ।
ਹਾਂ ਨਾ ਮੈਨੂੰ ਐਂ ਦੱਸ, ਬੇਬੇ ਤਾਂ ਆਪਣੇ ਕੋਲੇ ਆਉਂਦੀ ਨਹੀਂ ਹੁੰਦੀ ਸੀ, ਜੇ ਬੇਬੇ ਮਾੜੀ ਮੋਟੀ ਖਟਮਿਟ ਹੋ ਜਾਂਦੀ ਆਪਦੀ ਕੁੜੀ ਕੋਲੇ ਵੱਜਦੀ ਹੁੰਦੀ ਸੀ, ਅੱਜ ਕਿਵੇਂ ਆ ਗਈ?
ਉਹ ਅੱਜ ਵੀ ਉਹ ਤਾਂ ਇਹੀ ਗੱਲਾਂ ਕਰਦੀ ਸੀ ਵੀ ਮੈਂ ਤਾਂ ਭਈ ਆਪਦੀ ਕੁੜੀ ਕੋਲੇ ਵਗ ਜਾਨੀ, ਤੇਰੀ ਭੈਣ ਕੋਲੇ।
ਹੂੰ
ਮੈਂ ਕਿਹਾ ਉੱਥੇ ਕਿਉਂ ਜਾਨੀ ਐ ਤੂੰ, ਜਦੋਂ ਸਾਡੇ ਕੋਲੇ ਆਈ ਗਈ? ਜੇ ਸਾਡੇ ਕੋਲੇ ਨਾ ਆਉਂਦੀ, ਉੱਥੇ ਵਗ ਜਾਂਦੀ, ਫੇਰ ਗੱਲ ਵੱਖਰੀ ਸੀਗੀ।
ਨਾ ਫਿਰ ਪਹਿਲਾਂ ਇੱਥੇ ਲੈਣ ਕੀ ਆਈ ਸੀ, ਜਦੋਂ ਇੱਥੇ ਰਹਿਣੀ ਨਹੀਂ ਸੀ ਫਿਰ ਸਿੱਧੇ ਹੀ ਕੁੜੀ ਕੋਲੇ ਜਾਂਦੀ।
ਓਏ ਇਰਾਦੇ ਨਾਲ ਹੀ ਆਈ ਐ, ਤੈਨੂੰ ਕੀ ਪਤਾ ਐ, ਉਹਦਾ ਇਰਾਦਾ ਤਾਂ ਇੱਥੇ ਰਹਿਣ ਦੀ ਐ।
ਆਹੋ, ਚਲਾਕੀਆਂ ਕਰਦੀ ਆ ਬੇਬੇ।
ਉਹ ਤਾਈ ਨਾਲ ਗੱਲਾਂ ਕਰਨੀਆਂ ਸੀ ਜਿਹੜੀਆਂ ਚੁਗਲੀਆਂ, ਉਹ ਢਿੱਡ 'ਚ ਗੋਲਾ ਬਣਿਆ ਪਿਆ ਸੀ।
ਹਾਂ ਚੱਲ ਕੋਈ ਨਹੀਂ, ਗੋਲਾ ਤਾਂ ਹੁਣ ਨਿਕਲ ਜੂਗਾ। ਚੰਗਾ ਫਿਰ ਮੈंने ਤਾਂ ਚਾਹ ਕਰ ਲੈਣੀ ਨੇ, ਬੇਬੇ ਪੀ ਲੂਗੀ।
ਉਹ ਤੈਨੂੰ ਤਾਂ ਸੁੱਖ ਹੋ ਗਿਆ, ਮੱਝਾਂ ਸਾਂਭ ਲਿਆ ਕਰੂ ਸਾਰੀਆਂ, ਨੀਰਾ ਪਾ ਦਿਆ ਕਰੂ, ਤੇਰਾ ਕੋਈ ਮਾੜਾ ਨਹੀਂ ਹੈਗਾ ਇਸ ਗੱਲ 'ਚ।
ਕੋਈ ਨਹੀਂ, ਉਹ ਤਾਂ ਜਿੱਦੇ ਸੁੱਖ ਹੋਊ ਉਦੋਂ ਹੀ ਪਤਾ ਲੱਗੂਗਾ। ਚੱਲ ਮੈਂ ਜਾਨੀ ਆ, ਕਰਦੀ ਆ ਚਾਹ ਪਾਣੀ।
ਜਾ ਬੋਲੀ ਨਾ ਬੇਬੇ ਨੂੰ ਹੁਣ ਐਵੇਂ ਕੁਛ।
ਉਹ ਨਹੀਂ ਬੋਲਦੀ ਹੁਣ, ਮੈਂ ਥੋੜੀ ਆਇਆ ਆਖੂੰਗੀ ਲੋਹੜੀ ਦੇ ਦਿਨ ਵੀ ਮੈਂ ਵੀ ਬੇਬੇ ਨੂੰ ਘਰੋਂ ਕੱਢੂੰਗੀ।
ਚੱਲ ਠੀਕ ਹੈ, ਠੀਕ ਹੈ।
ਜਿੰਨਾ ਤੀਕਰ ਹਰਪ੍ਰੀਤ ਨਹੀਂ ਆਉਂਦੀ ਉਹਨਾਂ ਤੀਕਰ ਮੇਰਾ ਤਾਂ ਦਿਲ ਜਾ ਕੰਮੀ ਜਾਂਦਾ ਵੀ ਪਤਾ ਨਹੀਂ ਮੈਨੂੰ ਕੀ ਆ ਕੇ ਤਾਨੇ ਮਿਹਣੇ ਜੇ ਸੁਣਾਊ। ਮੁੰਡਾ ਤਾਂ ਵਧੀਆ ਬੋਲਿਆ। ਚੱਲ
ਬੇਬੇ ਤਾਂ ਪਹਿਲਾਂ ਹੀ ਡਰੀ ਜਾਂਦੀ ਹੈ। ਕੋਈ ਨਹੀਂ ਬੇਬੇ, ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੈ ਬੇਬੇ?
ਹਾਂ ਪੁੱਤ, ਠੀਕ ਠਾਕ ਵਧੀਆ।
ਬੇਬੇ ਅਸੀਂ ਕੀ ਕਹਿਣਾ ਤੈਨੂੰ,
ਪੁੱਤ ਕਹਿਣਾ ਤਾਂ ਪੁੱਤ ਨਹੀਂ, ਕਿਦੋਂ ਬੰਦਾ ਉਹੀ ਗੱਲ ਮੰਗੂ ਬਾਹਲੇ ਚਿਰ ਬਾਅਦ ਘਰੋਂ ਗੁੱਸੇ ਗਿੱਲੇ ਨਾਲ ਗਿਆ ਹੋਵੇ ਹਨਾ, ਤੇ ਘਰੇ ਆਉਣਾ ਤਾਂ ਔਖਾ ਹੀ ਹੋ ਜਾਂਦਾ ਹੁੰਦਾ, ਇਵੇਂ ਲੱਗਦਾ ਨਿਮਕੀ ਉਹ ਫੜਕੀ ਆਉਣਾ ਪੈਂਦਾ।
ਹੋਰ ਸੁਣਾ। ਹੂੰ ਚੱਲ ਕੋਈ ਨਹੀਂ ਬੇਬੇ, ਹੁਣ ਜੋ ਤੂੰ ਘਰੇ ਆ ਗਈ ਉਹੀ ਗੱਲ ਆਪ ਹੀ ਕਹੀ ਜਾਨੀ ਐ, ਮੈਂ ਤਾਂ ਤੈਨੂੰ ਕਿਹਾ ਵੀ ਨਹੀਂ ਨੀਵੀਂ ਕਾਹਤੋਂ ਹੋਵੇਂ, ਤੇਰੀ ਘਰ ਹੈ, ਕਿਹੜਾ ਬਗਾਨੇ ਘਰੇ ਆਈ ਐ।
ਬਗਾਨੇ ਘਰ ਤਾਂ ਪੁੱਤ ਨਹੀਂ ਆਈ, ਤਾਂ ਵੀ ਉਹੀ ਗੱਲ ਮੰਗੂ ਕਿਹੜਾ ਤਾਂ ਮੈਂ ਉਹਦੇ ਮਗਰ ਲੱਗ ਕੇ ਤਾਂ ਬਾਗੀ ਸੀ, ਦੇਖ ਤੁਹਾਡੇ ਨਾਲ ਲੜੋ ਲੜਾਈਆਂ ਕਰਕੇ ਗੁੱਸੇ ਗਿੱਲੇ ਕਰਕੇ ਸਾਨੂੰ ਧੱਕਾ ਦੇ ਕੇ ਸਿੱਟ ਗਈ ਸੀ, ਤੇ ਹੁਣ ਮੈਨੂੰ ਉੱਥੇ ਹੀ ਆਉਣਾ ਪੈ ਗਿਆ ਦੇਖ ਸਾਵੇਂ ਥਾਂ 'ਚ ਹੀ।
ਕੋਈ ਨਹੀਂ ਬੇਬੇ, ਕੇਰਾਂ ਤਾਂ ਬੰਦਾ ਕਰਦੀ ਹੁੰਦਾ, ਜੇ ਇੱਕ ਪੁੱਤ ਅਮੀਰ ਹੋਵੇ ਨਾ ਇੱਕ ਗਰੀਬ ਹੋਵੇ, ਉਦੋਂ ਬੰਦਾ ਫਰਕ ਕਰਨ ਲੱਗ ਜਾਂਦਾ। ਤੂੰ ਸਾਡੇ 'ਚ ਫਰਕ ਕਰਨ ਲੱਗ ਗਈ ਸੀ, ਅਸੀਂ ਤਾਂ ਤੇਰੇ 'ਚ ਕਦੇ ਫਰਕ ਨਹੀਂ ਸੀ ਕਰਿਆ। ਤੂੰ ਮੈਨੂੰ ਐ ਕਹਿ ਕੇ ਗਈ ਸੀ ਵੀ ਭਾਈ ਅੱਜ ਤੋਂ ਬਾਅਦ ਮੈਂ ਤੇਰੀ ਦੇਹਲੀ ਨਹੀਂ ਟੱਪਦੀ, ਹੁਣ ਜਦੋਂ ਤੂੰ ਆਪ ਹੀ ਟੱਪੀ ਆਈ, ਭਲਾ ਹੁਣ ਮੈਂ ਤੈਨੂੰ ਐ ਕਹਾਂ ਵੀ ਮੁੜ ਜਾ ਬੇਬੇ?
ਕੀ ਕਰਾਂ, ਉਹ ਤਾਂ ਪੁੱਤ ਮੈਨੂੰ ਨਾ ਉਹ ਇੰਦਰਜੀਤ ਐਂ ਕਹਿੰਦੀ ਸੀ, ਆਪਾਂ ਨੀ ਕਹਿੰਦੀ ਮੁੜ ਕੇ ਇਹਨਾਂ ਦੇ ਮੱਥੇ ਲੱਗਦੇ।
ਹੂੰ
ਉਹਦੇ ਤਾਂ ਮੈਨੂੰ ਬਸ ਤੈਨੂੰ ਉਹੀ ਗੱਲ ਮੰਗੂ ਅਲਾ ਸੇਰੀ ਦੇ ਕੇ ਤੇ ਮੈਨੂੰ ਲਈ ਗਈ ਸੀ, ਤੇ ਮੈਨੂੰ ਪਰ ਅੱਜ ਵਾਲੇ ਦਿਨ ਯਾਦ ਨਹੀਂ ਸੀ ਨਾ ਆਉਂਦੇ ਵੀ ਮੈਨੂੰ ਐਂ ਘਰੋਂ ਕੱਢ ਦੂ ਵਿਆਹ ਵਾਲੇ ਦਿਨ।
ਹੂੰ ਉਹ ਤਾਂ ਨਾ ਫਿਰ ਐਡੀ ਕਿੱਡੀ ਕੁ ਗੱਲ ਹੋ ਗਈ ਬੇਬੇ, ਕਾਹਤੋਂ ਘਰੋਂ ਕੱਢਤਾ ਤੈਨੂੰ?
ਗੱਲ ਪੁੱਤ ਕੀ ਹੋਣੀ ਸੀ, ਬਸ ਮਾੜੀ ਜੀ ਗੱਲ ਸੀ ਤੇ ਐਡੀ ਬਸ ਗੋਡੇ ਜਿੱਡਾ ਕਲੇਸ਼ ਕਰਕੇ ਖੜ ਗਈ।
ਹੂੰ
ਮੈਂ ਆਖਿਆ ਕੁੜੇ ਪਾਥੀਆਂ ਲਿਆ ਆਪਾਂ ਲੋਹੜੀ ਪਾਵਾਂਗੇ ਆਥਣੇ, ਤੇ ਮੈਂ ਕਿਹਾ ਤਿਲ ਤੁਲ ਪਾਵਾਂਗੇ।
ਹਾਂ ਹਾਂ
ਕਿਹੜਾ ਕਹਿੰਦੀ ਮੈਂ ਨਹੀਂ ਕਹਿੰਦੀ ਆਹ ਜਿਹਾ ਕੁਛ ਕਰਦੀ, ਆਪਣਾ ਤਾਂ ਵਿਹੜਾ ਸਾਰਾ ਕਾਲਾ ਹੋ ਜੂ ਕਹਿੰਦੀ, ਪੱਕਾ ਵਿਹੜਾ ਕਹਿੰਦੀ।
ਆਹੋ, ਤੂੰ ਤਾਂ ਇੱਥੋਂ ਦੀਆਂ ਗੱਲਾਂ ਭਾਲਦੀ ਸੀ। ਪਿਛਲੇ ਸਾਲ ਤਾਂ ਬੇਬੇ ਉਹਦਾ ਵਿਹੜਾ ਕੱਚਾ ਸੀ, ਉਹਨੇ ਫਰਸ਼ ਨਹੀਂ ਸੀ ਲਾਇਆ, ਤਾਂ ਪਾ ਲਈ ਸੀ ਤਾਂ ਲੋਹੜੀ। ਐਤਕੀ ਵੀ ਤੂੰ ਉਹੀ ਗੱਲਾਂ ਭਾਲਦੀ ਸੀ।
ਭਾਲਦੀ ਤਾਂ ਭਾਈ ਫਿਰ ਹੁਣ ਆਏ ਸੀ, ਹੁਣ ਲੋਹੜੀ ਤਾਂ ਭਾਵੇਂ ਪੱਕਾ ਭਾਵੇਂ ਕੱਚਾ, ਵੀ ਲੋਹੜੀ ਤਾਂ ਹੁਣ ਆਪਾਂ ਹਰੇਕ ਬੰਦਾ ਹੀ ਪਾਉਂਦਾਗਾ, ਸੁੱਖ ਭਾਲਦੇ ਆਂ ਆਪਾਂ ਆਪਦੇ ਘਰ ਦੀ।
ਨਹੀਂ ਬੇਬੇ, ਸ਼ਹਿਰਾਂ ਵਾਲੇ ਨਹੀਂ ਘਰਾਂ 'ਚ ਪਾਉਂਦੇ ਲੋਹੜੀਆਂ, ਸ਼ਹਿਰਾਂ 'ਚ ਤਾਂ ਨਾ ਗਲੀਆਂ 'ਚ ਹੀ ਹੁੰਦੀਆਂ।
ਫਿਰ ਮੈਂ ਤਾਂ ਆਈਂ ਕਹਿਤਾ ਸੀ, ਮੈਂ ਕਿਹਾ ਆਪਾਂ ਘਰੇ ਪਾ ਲਾਂਗੇ।
ਹਾਂ, ਆਹੋ।
ਚੱਲ ਮੈਨੂੰ ਐਂ ਕਹਿ ਦਿੰਦੀ ਵੀ ਆਪਾਂ ਬੇਬੇ ਘਰੇ ਨਹੀਂ ਪਾਉਂਦੇ, ਵੀ ਆਪਾਂ ਤਾਂ ਸਾਰੇ ਇਕੱਠੇ ਉੱਥੇ ਬੀਬੀ ਹੀ ਚ ਪਾ ਲਾਂਗੇ। ਚੱਲ ਮੈਂ ਫੇਰ ਵੀ ਚੁੱਪ ਕਰ ਜਾਂਦੀ। ਮੈਨੂੰ ਤਾਂ ਕਹਿੰਦੀ ਆਪਾਂ ਤਾਂ ਪਾਉਂਦੀ ਨਹੀਂ,
ਅੱਛਾ, ਚੱਲ ਬੇਬੇ, ਉਹਦੀ ਮਰਜ਼ੀ ਹੈ ਨਾ, ਅਗਲੇ ਦੀ ਮਰਜ਼ੀ, ਅਗਲਾ ਪਾਵੇ ਨਾ ਪਾਵੇ, ਅਗਲੀ ਦਾ ਘਰ ਹੈ, ਉਹਨੇ ਮਨਾਉਣੀ ਹੈ ਲੋਹੜੀ।
ਚਿੱਟਾ ਹੀ ਜਵਾਬ ਦੇਤਾ।
ਆਪਾਂ ਆਪਦੇ ਘਰੇ ਮਨਾਉਣੀ ਆ, ਆਪਾਂ ਤਾਂ ਕਦੇ ਪੱਕਾ ਥਾਂ ਨਹੀਂ ਦੇਖਿਆ, ਆਪਾਂ ਤਾਂ ਇੱਥੇ ਵਿਹੜੇ 'ਚ ਬਹਿ ਕੇ ਪਾਵਾਂਗੇ।
ਰੁੱਖਾ ਜਿਹਾ ਤਾਂ। ਹਾਂ, ਪਤਾ ਨਹੀਂ ਭਾਈ ਹੁਣ ਤਾਂ ਉਹਨੂੰ ਕੀ ਕੋਈ ਦਿਸਿਆ ਸੀ ਕੁਛ, ਹੁਣ ਤਾਂ ਮੈਨੂੰ ਬਾਹਲਾ ਰੁੱਖਾ ਬੋਲਦੀ ਸੀ 10-15 ਦਿਨਾਂ ਦੀ।
ਹਾਂ, ਹੁਣ ਤਾਂ ਬੇਬੇ ਤੈਨੂੰ ਉਹ ਘਰੋਂ ਕੱਢਣਾ ਚਾਹੁੰਦੀ ਸੀ, ਜਿਹੜੀ ਗੱਲ ਸੀ। ਉਹਨੂੰ ਐ ਸੀ ਵੀ ਉਹਨਾਂ ਨਾਲ ਲੜ ਕੇ ਆਈ ਹੈ ਬੇਬੇ, ਕਿਤੇ ਮਰਜ਼ੀ ਜਾਵੇ, ਉਹੀ ਗੱਲ ਆਪਦੀ ਧੀ ਕੋਲੇ ਜਾਵੇ, ਉਹ ਉੱਥੇ ਜਾਵੇ।
ਹਾਂ ਭਾਈ, ਬਹਾਨਾ ਹੀ ਭਾਲਦੀ ਸੀ।
ਅਸੀਂ ਤਾਂ ਕਈ ਦਿਨ ਹੋ ਗਏ ਭੈਣ ਨੂੰ ਵੀ ਫੜਾਏ ਲੋਹੜੀ, ਉਹ ਫੜਾਏ।
ਨਾ ਵੀ ਉਹ ਕਿੱਥੋਂ ਫੜਾਇਆ ਏ, ਉਹ ਤਾਂ ਆਖ ਦਿੰਦੇ ਆ ਕਿ ਮੁੰਡੇ ਨੂੰ ਕਿ ਦੇ ਕੇ ਕੋਈ ਕਿ ਤੇਰੇ ਪੁੱਤ ਨੂੰ ਕਿ ਟਾਈਮ ਲੱਗੂਗਾ ਡਿਊਟੀ ਤੋਂ, ਉਹਦੇ ਜਾਵਾਂਗੇ। ਲੈ ਬੀਬੀ ਫਿਰ ਕਿੱਦੇ ਟਾਈਮ ਲੱਗੂਗਾ?
ਦੇਖ ਲੈ ਬੇਬੇ, ਅਮੀਰਾਂ ਦੀਆਂ ਤਾਂ ਹੀ ਹੁੰਦੀਆਂ ਲੋਹੜੀਆਂ।
ਹਾਂ ਤੇ
ਜਦੋਂ ਬੰਦਾ 2 ਰੁਪਈਏ ਕਮਾਉਣ ਲੱਗ ਜਾਂਦਾ ਨਾ, ਆਪਦੇ ਪੈਰਾਂ ਸਿਰ ਹੋ ਜਾਂਦਾ, ਉਦੋਂ ਉਹਦੇ ਕੋਈ ਨਹੀਂ ਯਾਦ ਰਹਿੰਦਾ। ਅਸੀਂ ਤਾਂ ਦੇਖ ਲਾ, ਨਹੀਂ ਤਾਂ ਗੱਡੀ ਲੈ ਲਈ, ਗੱਡੀ ਲੈ ਕੇ ਪਹਿਲਾਂ ਭੈਣ ਕੋਲੇ ਜਾ ਕੇ ਆਏ, ਉਦੋਂ ਦਿਖਾ ਕੇ ਆਏ ਉਹਨੂੰ ਗੱਡੀ, ਵਧਾਈ ਦਿੱਤੀ ਵਿਚਾਰੀ ਨੇ ਹੈਂ, ਤੇ ਕਹਿੰਦੀ ਮੇਰੇ ਕੋਲੇ ਆ ਕੇ ਜਾਓ।
ਚੱਲ ਭਾਈ ਦੇਣੀ ਸੀ।
ਤੇ ਹੁਣ ਫੇਰ ਅਸੀਂ ਤਾਂ 3 ਦਿਨ ਹੋ ਗਏ ਲੋਹੜੀ ਫੜਾ ਕੇ ਆਏ ਨੂੰ।
ਚੱਲ ਭਾਈ ਵਧੀਆ ਹੋ ਗਿਆ ਜਾਏ ਆਏ।
ਹਾਂ
ਚੱਲ ਕੁੜੀ ਨੂੰ ਤਾਂ ਐ ਹੋ ਗਿਆ ਚੱਲ ਹਜੇ ਮੇਰੀ ਬੇਬੇ ਕੇ ਤਾਂ ਹੁਣ ਤਾਂ ਨਹੀਂ ਆਏ, ਚੱਲ ਤੁਸੀਂ ਤਾਂ ਜਾਏ ਆਏ, ਇੱਕ ਘਰ ਤਾਂ ਜਾਏ ਆਇਆ।
ਹਾਂ, ਅਸੀਂ ਤਾਂ ਹੁਣ ਜਾਣੀ ਸੀ ਭਈ, ਅਸੀਂ ਥੋੜੀ ਕੁੜੀ ਨਾਲ ਤਾਂ ਨਹੀਂ ਹੁਣ ਫਰਕ ਰੱਖਣਾ ਸੀ ਅਸੀਂ, ਜੇ ਤੂੰ ਫਰਕ ਕਰ ਗਈ ਸਾਡੇ ਨਾਲ।
ਕਿਹੜਾ ਭਾਈ ਹੁਣ ਤਾਂ ਬਸ ਉਹਨੂੰ ਆਨੀ ਬਹਾਨੀ ਆਈ ਸੀ, ਮੈਨੂੰ ਤਾਂ ਲੱਗਦਾ ਵੀ ਜੇ ਕੇਰਾ ਬੇਬੇ ਵਗ ਜੇ ਘਰੋਂ ਤਾਂ ਬਸ ਮੈਂ ਕੇਰਾ ਤਾਂ ਮੱਥ ਕੇ ਤਾਂ ਮੈਂ ਆਈ ਆਈ ਸੀ, ਮੈਂ ਕਿਹਾ ਮੈਂ ਤਾਂ ਕੁੜੀ ਕੋਲ ਹੀ ਜਾਊਂਗੀ।
ਹਾਂ, ਹੂੰ
ਫਿਰ ਮੈਂ ਆਖਿਆ ਮਨਾ ਕੁੜੀ ਕੋਲ।
ਨਾ ਪਹਿਲਾਂ ਮੈਨੂੰ ਐਂ ਦੱਸ ਬੇਬੇ, ਕੁੜੀ ਕੋਲੇ ਕਿੰਨੇ ਕੁ ਦਿਨ ਬਹਿ ਜਾਏਂਗੀ? ਇੱਕ ਦਿਨ ਲਾ ਦੇਂਗੀ, 2 ਦਿਨ ਲਾ ਦੇਂਗੀ, ਫੇਰ ਕਿੱਥੇ ਜਾਂਦੀ?
ਹਾਂ ਫਿਰ ਮੈਂ ਆਖਿਆ ਚੱਲ ਕੀ ਆ, ਫਿਰ ਮੈਂ ਕਿਹਾ ਚੱਲ ਮੈਂ 2 ਦਿਨ ਕੁੜੀ ਕੋਲੇ ਲਾ ਦੂੰ ਐਨੇ, ਮੈਂ ਕਿਹਾ ਚੱਲ ਕਦੋਂ ਮੁੰਡਾ ਡਿਊਟੀ ਤੋਂ ਆ ਗਿਆ ਵੀ ਫਿਰ।
ਹਾਂ ਬੇਬੇ, ਹੁਣ ਤੂੰ ਨਾ ਬਹਾਨੇ ਛੱਡ ਦੇ, ਜਦੋਂ ਤੂੰ ਹੁਣ ਪਿੰਡ ਹੀ ਆ ਗਈ, ਹੁਣ ਤੂੰ ਆਈ ਤਾਂ ਸਾਡੇ ਕੋਲ ਹੀ ਹੈ ਨਾ।
ਹਾਂ ਫਿਰ ਹੁਣ ਤਾਂ ਭਾਈ ਮੈਂ ਤੁਹਾਡੇ ਕੋਲ ਹੀ ਆ ਗਈ। ਪਹਿਲਾਂ ਬਸ ਘਰੋਂ ਤਾਂ ਮੈਂ ਐਂ ਕਰਕੇ ਸੱਚ ਤਾਂ ਮੈਨੂੰ ਡਰ ਲੱਗੇ ਵੀ ਪਤਾ ਨਹੀਂ ਮੈਨੂੰ ਬੁਲਾਉਣਗੇ ਕਿ ਨਾ ਬੁਲਾਉਣ।
ਨਾ ਡਰ ਨੂੰ ਅਸੀਂ ਬੇਬੇ ਤੈਨੂੰ ਕੀ ਕਿਹਾ? ਮੈਂ ਤਾਂ ਤੈਨੂੰ ਕਿੰਨੇ ਵਾਰੀ ਫੋਨ ਕੀਤਾ ਸੀ ਵੀ ਬੇਬੇ ਤੂੰ ਆ ਜਾਏ, ਤਾਂ ਮਾੜੀ ਮੋਟੀ ਲੜਾਈ ਬੰਦੇ ਦੀ ਹੋਈ ਜਾਂਦੀ ਹੈ, ਸੱਸ ਨੂੰਹਾਂ ਦਾ ਕੀ ਹੁੰਦਾ, ਮਾੜੀ ਜਿਹੀ ਗੱਲ ਪਿੱਛੇ ਲੜ ਪੈਂਦੀਆਂ ਹੁੰਦੀਆਂ। ਤੇ ਤੂੰ ਨਹੀਂ ਮੰਨੀ, ਤੂੰ ਕਹਿੰਦੀ ਭਾਈ ਮੈਂ ਤਾਂ ਆਉਂਦੀ ਨਹੀਂ ਮੁੜ ਕੇ ਤੇਰੇ ਘਰੇ।
ਹੋਰ ਭਾਈ ਲੜ ਤਾਂ ਪੈਂਦੀਆਂ। ਤੇ ਫਿਰ ਬਸ ਮੈਂ ਆਖਿਆ ਵੀ ਆਪਾਂ ਇਹ ਕੋਲ ਦੀ ਕੋ ਨੰਗੀ ਗਏ, ਆਪਾਂ ਕੇਰਾ ਤਾਂ ਘਰੇ ਜਾ ਕੇ ਦੇਖੋ, ਕੋਈ ਜਵਾਕ ਬੁਲਾ ਲੈਣਗੇ, ਕੋਈ ਮੁੰਡਾ ਬੁਲਾ ਲੂਗਾ।
ਅੱਛਾ, ਤੈਨੂੰ ਤਾਂ ਐ ਸੀ ਮੈਨੂੰ ਘਰੇ ਗਈ ਨੂੰ ਬੁਲਾਉਣੀ ਨਹੀਂ।
ਹਾਂ ਹਾਂ, ਮੈਂ ਕਿਹਾ ਜੇ ਨਾ ਬੁਲਾਇਆ।
ਦੇਖ ਬੇਬੇ, ਤਿਉਹਾਰ ਦਾ ਦਿਨ ਹੈ, ਤਿਉਹਾਰ ਵਾਲੇ ਦਿਨ ਹੁਣ ਉਹ ਤਾਂ ਜੇ ਜੀ ਹੈਗੀ ਹੈਗੀ, ਉਹਨੇ ਤਾਂ ਪਾਲਿਆ ਕਲੇਸ਼, ਮੈਂ ਤਾਂ ਨਹੀਂ ਇਹਦੇ ਘਰੇ ਕਲੇਸ਼ ਪਾਉਣਾ।
ਨਾ ਭਾਈ ਸੁੱਖ ਨਾਲ ਚੱਲ ਵਧੀਆ ਭਾਈ ਆ ਗਈ, ਚੱਲ ਵਧੀਆ ਭਾਈ।
ਹਾਂ, ਚੰਗਾ ਸਮਗਾ ਤੂੰ ਆ ਗਈ, ਨਾਲੇ ਤਾਂ ਬੇਬੇ ਸਾਗ ਤਾਂ ਰੱਖੇ। ਹਾਂ, ਤੇ ਨਾਲੇ ਆਪਾਂ ਪਾ ਕੇ ਲੋਹੜੀ ਤਿਲ ਤੁਲ ਸਿੱਟਾਂਗੇ, ਉਹ ਗੱਲ ਸਾਰੇ ਬਿਹਾਰ ਮਨਾਵਾਂਗੇ।
ਉਹਨੇ ਤਾਂ ਕੋਈ ਭਾਈ ਸਾਗ ਨਹੀਂ ਧਰਿਆ, ਕੁਛ ਨਹੀਂ ਧਰਿਆ ਉਹ ਤਾਂ।
ਹਾਂ, ਲੈ
ਹਾਂ ਕਹਿੰਦੀ ਮੈਂ ਤਾਂ ਨਾ ਕੋਈ ਸਾਗ ਤਾਂ ਨਾ ਦੀ, ਮੇਰੇ ਤਾਂ ਤੇਜ਼ਾਬ ਬਣ ਜਾਂਦਾ। ਤੇ ਮੈਂ ਆਖਿਆ ਆ, ਮੈਂ ਤਾਂ ਵੀ ਨਹੀਂ ਆਖਿਆ ਵੀ ਤੇਰੇ ਕੋਲੇ ਕਿਰਾਏ ਨੂੰ ਪੈਸੇ ਹੈਗੇ ਆ ਕਿ ਨਾ ਹੈਗੇ ਆ। ਲੈ ਜੇ ਚੰਦਰੀ ਮੈਨੂੰ ਪੈਸੇ ਦੇ ਦਿੰਦੀ ਤਾਂ ਮੈਂ ਕੋਈ ਤੁਹਾਨੂੰ ਕੋਈ ਦੋ ਕੋਈ ਲੋਹੜੀ ਦਾ ਕੋਈ ਸਮਾਨ ਲਿਆ ਦਿੰਦੀ। ਢਿੱਡ ਤਾਂ ਮੇਰਾ ਬਥੇਰਾ ਮੱਚੇ ਕਦੋਂ ਮੈਂ ਖਾਲੀ ਹੱਥ ਆਈ।
ਕੋਈ ਨੀ ਬੇਬੇ, ਕੋਈ ਨੀ ਬੇਬੇ, ਲੋਹੜੀ ਦਾ ਸਮਾਨ ਕਿਹੜਾ ਸਾਡੇ ਕੋਲੇ ਹੈ ਨਹੀਂ, ਮੇਰੇ ਪੇਕੇ ਵੀ ਫੜਾ ਗਏ ਸੀ, ਘਰੋਂ ਵੀ ਲਿਆਵਾਂਗੇ ਆਪਾਂ।
ਚੱਲ ਭਾਈ ਕੋਈ ਨਾ, ਚੱਲ ਭਾਈ ਸ਼ਾਬਾਸ਼ ਏ ਭਾਈ।
ਫੇਰ ਹੁਣ ਤਾਂ ਸਾਡਾ ਵਧੀਆ, ਉਹੀ ਗੱਲ ਮਹਾਰਾਜ ਨੇ ਰੰਗ ਲਾਤੇ ਬੇਬੇ। ਮੈਂ ਇਸ ਲੈ ਲਈ ਇੱਕ ਝੋਟੀ ਹੈ, ਵਧੀਆ ਦੁੱਧ ਆ ਸਾਡੇ ਕੋਲੇ, ਭੈਣ ਨੂੰ ਖੋਆ ਕੱਢ ਕੇ ਦੇ ਕੇ ਆਈ ਆ।
ਚੱਲ ਕੋਈ ਚੱਲ ਵਧੀਆ ਭਾਈ, ਚੱਲ ਜੇ ਹੁਣ
ਹਾਂ ਤੇ ਚੱਲ ਚੰਗਾ ਬੇਬੇ, ਬੈਠ, ਕੋਈ ਨੀ, ਕਰ ਗੱਲਾਂ ਬਾਤਾਂ, ਤਾਈ ਵਰਗੀ ਕੋਲੇ ਮਾਰਿਆ ਈ ਗੇੜਾ, ਕੋਈ ਨੀ, ਕਰਿਆ ਈ ਢਿੱਡ ਹੌਲਾ।
ਜਾ ਕੇ ਆਉਂਗੀ ਮੈਂ। ਹੋਰ ਮੈਂ ਤਾਂ 2 ਸਾਲ ਹੋ ਗਏ ਦੇਖ ਲਾ, ਕੋਈ ਨਹੀਂ ਆਪਣੇ ਪਿੰਡ ਦਾ ਤਾਂ ਮੇਰੇ ਤਾਂ ਕੋਈ ਮੂੰਹ ਮੱਥੇ ਲੱਗਿਆ
ਹਾਂ ਹਾਂ, ਉਹੀ ਗੱਲ ਆ, ਮੈਨੂੰ ਤਾਂ ਐ ਲੱਗਦਾ ਤੇਰੇ ਤਾਂ ਗੋਲਾ ਬਣਿਆ ਪਿਆ ਹੋਊ, ਤੂੰ ਤਾਂ ਇੰਨਾ ਜਾਂਦੀ ਸੀ, ਕਦੇ ਕਿਸੇ ਦੇ ਵਾਗੀ, ਕਦੇ ਕਿਸੇ ਦੇ ਵਾਗੀ।
ਨਾ ਭਾਈ। ਮੈਂ ਤਾਂ ਮਸਾਂ 2 ਸਾਲ ਮਸਾਂ ਕੱਢ ਕੇ ਆਈ ਆਂ। ਮੈਂ ਤਾਂ ਸ਼ਹਿਰ 'ਚ, ਮੈਂ ਤਾਂ ਪਿੰਡ ਦੇ ਬੰਦੇ ਨੂੰ ਤਰਸਦੀ ਸੀ ਦੇਖਣ ਕੰਨੀਓ ਜਵਾਕ ਨੂੰ ਵੀ।
ਦੇਖ ਹੁਣ ਦਾ ਮੈਨੂੰ ਐਂ ਦੱਸ, ਕਿਤੇ ਤੂੰ ਸਾਡੇ ਕੋਲੇ ਲਾ ਕੇ 10 ਦਿਨ ਫੇਰ ਕਹਿੰਦੀ ਮੈਂ ਤਾਂ ਸ਼ਹਿਰ 'ਚ ਜਾਂਦੀ ਆ, ਜਾਂ ਤਾਂ ਸਾਡੇ ਕੋਲੇ ਬਹਿ ਜਾ ਜਾਂ ਉਹਦੇ ਕੋਲੇ ਬਹਿ ਜਾ।
ਨਾ ਬਸ ਹੁਣ ਨਹੀਂ ਮੈਂ ਜਾਂਦੀ। ਜੇ ਤਾਂ ਭਾਈ ਕੋਈ ਉਹ ਬਾਹਲੇ ਹੀ ਆਖਣ ਲੱਗ ਗਏ ਵੀ ਵਗ ਚੱਲ ਬੇਬੇ, ਫੇਰ ਤਾਂ ਮੈਂ ਭਾਵਾਂ ਦੀ ਵਗ ਜਾਂ, ਜੇ ਲੈਣ ਆ ਗਏ ਮੈਨੂੰ। ਨਹੀਂ ਭਾਈ, ਮੈਂ ਆਪ ਨਹੀਂ ਜਾਂਦੀ।
ਲੈਣ ਆਉਣਗੇ ਤੈਨੂੰ, ਤਿਉਹਾਰ ਦੇ ਦਿਨ ਤਾਂ ਤੈਨੂੰ ਘਰੋਂ ਕੱਢਤਾ, ਹੁਣ ਕਿਉਂ ਲੈਣ ਆਊਗੀ ਉਹ ਤੈਨੂੰ?
ਹਾਂ ਵੀ ਚੱਲ ਕੀ ਹੈ, ਜੇ ਮੁੰਡਾ ਕੀ ਆਖ ਦਿੰਦਾ ਵੀ ਤੂੰ ਬੇਬੇ ਨੂੰ ਘਰੋਂ ਕੱਢਤਾ, ਕੀ ਪੁੱਛੇ ਆ ਕੇ ਡਿਊਟੀ ਤੋਂ।
ਅੱਛਾ, ਹਜੇ ਵੀ ਤੈਨੂੰ
ਹਾਂ ਤੇ ਹੁਣ ਮੈਂ ਆਪਦੀ ਆਪ ਨਹੀਂ ਜਾਂਦੀ ਮੈਂ।
ਆਸ ਹੈ ਹਜੇ ਵੀ ਤੈਨੂੰ ਸ਼ਹਿਰ ਦੀ ਬੇਬੇ। ਚੱਲ ਕੋਈ ਨੀ ਭਾਈ, ਤੇਰੀ ਮਰਜ਼ੀ ਹੈ, ਭਾਵੇਂ ਸ਼ਹਿਰ 'ਚ ਰਹੀਂ ਭਾਵੇਂ ਇੱਥੇ ਰਹੀਂ, ਜਿੰਨੇ ਦਿਨ ਰਹੇਗੀ ਉਹਨੇ ਦਿਨ ਰਹਿ ਸਾਡੇ ਕੋਲੇ।
ਨਾ ਊਂ ਤਾਂ ਪਿੰਡ ਵਰਗੀ ਤਾਂ ਨਾ ਹਰਪ੍ਰੀਤ ਮੇਰਾ ਜਮੀ ਨਹੀਂ ਜੀ ਲੱਗਦਾ, ਰੀਸ ਨਹੀਂ ਪਿੰਡ ਵਰਗੀ ਤਾਂ।
ਨਾ ਫਿਰ ਜੇ ਪਿੰਡ ਬਿਨਾਂ ਜੀ ਨਹੀਂ ਲੱਗਦਾ, ਫਿਰ ਸ਼ਹਿਰ 'ਚ ਲੈਣ ਕੀ ਨਹੀਂ ਤਾਂ ਇੱਥੇ ਰਹੀਦਾ ਨਹੀਂ।
ਬਸ ਫਿਰ ਮੈਂ ਹੁਣ ਮੈਂ ਜਾਂਦੀ ਹੋਈ ਨਹੀਂ।
ਚੰਗਾ, ਲਿਆਉਣੀ ਆ ਚਾਹ ਬਣਾ ਕੇ ਮੈਂ। ਨਾ ਜਾ ਫਿਰ, ਮੈਂ ਕਿਹੜਾ ਤੈਨੂੰ ਭੇਜਿਆ ਸੀ।
ਚੱਲ ਸ਼ੁਕਰ ਹੈ ਵਧੀਆ ਬੋਲੀ, ਮੈਨੂੰ ਤਾਂ ਹੀ ਹੋਇਆ ਪਿਆ ਸੀ। ਮੈਂ ਤਾਂ ਡਰਦੀ ਡਰਦੀ ਗੇਟੋਂ ਅੰਦਰ ਹੋਈ ਸੀ, ਦੇਹਲੀ ਤੇ ਮਸਾਂ ਚੜੀ, ਮੇਰਾ ਤਾਂ ਜੀ ਨਾ ਕਰੇ, ਐਂ ਲੱਗੇ ਵੀ ਪਤਾ ਨਹੀਂ ਮੈਨੂੰ ਹਰਪ੍ਰੀਤ ਤਾਂ ਕੀ ਬੋਲੂਗੀ। ਚੱਲ ਪਹਿਲਾਂ ਮੁੰਡਾ ਵਧੀਆ ਬੋਲਿਆ, ਚੱਲ ਹੁਣ ਇਹ ਵਧੀਆ ਬੋਲੀ। ਹੁਣ ਮੈਂ ਕੀ ਕਰਨਾ ਸ਼ਹਿਰ 'ਚ, ਮੈਂ ਨਹੀਂ ਜਾਂਦੀ ਜੁੰਦੀ, ਮੈਂ ਤਾਂ ਆਪਦੇ ਇੱਥੇ ਪਸ਼ੂ ਸਾਂਭ ਲਿਆ ਕਰੂ, ਮੈਂ ਤਾਂ ਇੱਕ ਅੱਧੀ ਮੈਂਸ ਹੋਰ ਮੰਗਾ ਲੂ, ਵਧੀਆ ਆਪਦੇ ਕੰਮ ਲੱਗੂਗੀ, ਮੇਰਾ ਜੀ ਲੱਗਿਆ ਰਹੂਗਾ।
ਹਰਪ੍ਰੀਤ ਪਤਾ ਨਹੀਂ ਮੇਰੀ ਬੇਬੇ ਨੂੰ ਕੀ ਬੋਲੀ ਹੂ, ਉਹ ਮੈਂ ਤਾਂ ਡਰਦਾ ਬਾਹਰ ਹੀ ਵਗ ਗਿਆ ਸੀਗਾ, ਪਤਾ ਨਹੀਂ ਕੀ ਬਣਿਆ ਹੋਊ। ਇਹ ਕਿਹੜਾ ਘੱਟ ਹੈਗੀ, ਉਹ ਕਹਿੰਦੀ ਤਾਂ ਸੀਗੀ ਮੈਂ ਬੇਬੇ ਨੂੰ ਕੁਛ ਨਹੀਂ ਕਹਿੰਦੀ। ਲੈ ਬੇਬੇ ਵੀ ਆ ਆਉਂਦੀ ਐ। ਬੇਬੇ, ਉਹ ਹਰਪ੍ਰੀਤ ਕੁਛ ਬੋਲੀ ਤਾਂ ਨਹੀਂ ਤੈਨੂੰ?
ਹਾਂ ਭਾਈ। ਨਾ ਭਾਈ, ਕੁਛ ਨਹੀਂ ਬੋਲੀ ਅੱਜ ਤਾਂ, ਅੱਜ ਤਾਂ ਬਸ ਨਰਵਾਈ ਫੜ ਗਈ।
ਸ਼ੁਕਰ ਹੈ, ਸ਼ੁਕਰ ਹੈ ਰੱਬ ਦਾ। ਉਹ ਪਤਾ ਨਹੀਂ ਕਿਵੇਂ ਚੁੱਪ ਕਰ ਗਈ ਉਹ, ਚੁੱਪ ਕਰਨ ਵਾਲੀ ਕਿੱਥੇ ਐ ਉਹ?
ਹਾਂ ਪਤਾ ਨਹੀਂ ਭਾਈ ਕਿਵੇਂ ਕੋਈ ਉਹਦੇ ਮਨ 'ਚ ਕੋਈ ਦਿਆ ਆ ਗਿਆ ਵੀ ਮੈਂ ਬੋਲਾਂ ਨਾ ਬੇਬੇ ਨੂੰ। ਮੈਨੂੰ ਤਾਂ ਐਂ ਸੀ ਵੀ ਪਤਾ ਨਹੀਂ ਮੈਨੂੰ ਤਾਂ ਕਿੰਨੀਆਂ ਕੁ ਸੁਣਾਊਗੀ।
ਉਹ ਬੇਬੇ ਚੰਗੀ ਗੱਲ ਐ, ਉਹ ਨਹੀਂ ਬੋਲੀ ਵਧੀਆ ਗੱਲ ਐ, ਕਿਤੇ ਤਾਂ ਤੂੰ ਦਿਨ ਕੱਟੇਂਗੀ। ਉਹਨੇ ਤਾਂ ਦੇਖ ਲਾ ਉਹੀ ਗੱਲ ਕਰਤੀ ਸ਼ਹਿਰ ਵਾਲੀ ਨੇ ਤਾਂ।
ਹੋਰ ਭਾਈ ਨਾ ਮੈਂ ਆਖਾਂ ਮੈਨੂੰ ਤਾਂ ਭਾਈ ਵਧੀਆ ਚਾਹ ਪਾਣੀ ਪਿਆਇਆ ਤੇ ਵਧੀਆ ਮੈਨੂੰ ਤਾਂ ਬੋਲੀ ਆ, ਤੇ ਮੈਨੂੰ ਤਾਂ ਕਹਿੰਦੀ ਹੁਣ ਜਾਈ ਨਾ, ਇੱਥੇ ਹੀ ਰਹੀਂ।
ਬੇਬੇ
ਮੈਂ ਆਖਿਆ ਭਾਈ ਮੈਂ ਜਾਣਾ ਤਾਂ ਕਿੱਥੇ ਆ, ਜੇ ਤਾਂ ਮੈਨੂੰ ਦੇਖ ਵੀ ਕੋਈ ਲੈਣ ਆ ਗਏ ਫਿਰ ਤਾਂ ਮੈਂ ਭਾਵਾਂ ਦੀ ਵਗ ਜਾ, ਵੀ ਆਪਦੀ ਆਪ ਤਾਂ ਮੈਂ ਜਾਂਦੀ ਨੀ।
ਲੈ ਲੈ ਲੈ, ਉਹ ਕੀ ਤੇਰਾ ਪੁੱਤ ਬਾਹਲਾ ਹੈਗਾ? ਹੁਣ ਤਾਂ ਬੇਬੇ ਤੂੰ ਸਾਡੇ ਕੋਲ ਹੀ ਰਹੀਂ। ਨਾਲੇ ਮੇਰੀ ਗੱਲ ਸੁਣ ਬੇਬੇ, ਉਹ ਲੋਹੜੀ ਦਾ ਦਿਨ ਹੈ, ਹੁਣ ਆਪਾਂ ਲੋਹੜੀ ਪਾਵਾਂਗੇ 10 ਮਿੰਟਾਂ ਨੂੰ, ਤਾਂ ਤੂੰ ਹੁਣ ਕਿੱਧਰ ਤੁਰੀ ਜਾਨੀ ਐ?
ਮੈਂ ਤਾਂ ਭਾਈ ਤੇਰੀ ਤਾਈ ਕੰਨੀ ਜਾ ਕੇ ਆਉਣੀ ਆ, 2 ਸਾਲ ਹੋ ਗਏ, ਮੈਨੂੰ ਤਾਂ ਐਂ ਲੱਗਦਾ ਸੀ ਵੀ ਕੇਰਾ ਮੈਂ ਤੇਰੀ ਤਾਈ ਨੂੰ ਦੇਖਾਂ ਨਾ, ਤਾਂ ਹੁਣ ਮੈਂ ਉਹਨੂੰ ਮਿਲ ਕੇ ਆਉਣੀ ਆ, ਤੇ ਨਾਲੇ ਮੈਂ ਉਹਨੂੰ ਪੁੱਛਦੀ ਆ ਵੀ ਤੂੰ ਆਥਣੇ ਆ ਜੀ ਸਾਡੇ ਘਰੇ, ਆਪਾਂ ਲੋਹੜੀ ਪਾਵਾਂਗੇ।
ਹਾਂ, ਇਹ ਗੱਲ ਵਧੀਆ ਹੈ।
ਹਾਂ ਵੀ ਉੱਥੇ ਨਾਲੇ ਗੱਲਾਂ ਬਾਤਾਂ ਕਰਾਂਗੇ।
ਕਹਦੇ ਸਾਰੇ ਬੇਬੇ ਹੁਣ ਜਾਨੀ ਤਾਂ ਹੈਗੀਆਂ, ਸਾਰੇ ਪਰਿਵਾਰ ਨੂੰ ਹੀ ਕਹਿ ਕੇ ਆਈ, ਕਿਤੇ ਮੇਰੀ ਕੱਲੀ ਤਾਈ ਨੂੰ ਕਹਿ ਕੇ ਨਾ ਮੁੜਿਆ ਹੀ।
ਹਾਂ, ਨਹੀਂ ਨਹੀਂ, ਮੈਂ ਕਹਿ ਕੇ ਆਉਣੀ ਆ, ਤੇ ਨਾਲ ਮੈਨੂੰ ਆ ਲੱਗਦਾ ਵੀ ਕਿਹੜਾ ਮੈਂ ਗੱਲਾਂ ਜੀਆਂ ਕਰਕੇ ਆਵਾਂ ਤੇ ਨਾਲ ਮੇਰਾ ਜੀ ਲੱਗ ਜੂਗਾ।
ਚੰਗਾ ਬੇਬੇ ਜਾਇਆ ਜਾਇਆ ਬੇਬੇ ਜਾਇਆ, ਕਿੰਨੇ ਚਿਰਾਂ ਤੋਂ ਆਈਆਂ।
ਹੋਰ ਮੈਂ ਜਾ ਕੇ ਆਉਣੀ।
ਉਹ ਨਾਲੇ ਘਰ ਦਾ ਪੜਦਾ ਕੋਈ ਗੱਲ ਨਾ ਦੱਸੀ।
ਨਾ ਨਾ, ਮੈਂ ਆਈ ਨਹੀਂ ਦੱਸਦੀ।
ਹਾਂ ਕਹਦੇ ਨਾ ਮੈਨੂੰ ਸੱਦਿਆ ਸੀ ਇਹਨਾਂ ਨੇ, ਮੈਂ ਤਾਂ ਆਈ ਆਂ।
ਮੈਂ ਤਾਂ ਐ ਆਖੂ, ਮੈਨੂੰ ਤਾਂ ਭਾਈ ਮਾਨ ਤਾਨ ਕਰਕੇ ਮੈਨੂੰ ਤਾਂ ਕਈ ਦਿਨ ਹੋ ਗਏ ਸੀ ਫੋਨ ਕਰਦਿਆਂ ਨੂੰ ਵੀ ਆਪਾਂ ਲੋਹੜੀ ਤੇ ਬੇਬੇ ਤੂੰ ਆ ਜੀ।
ਹਾਂ
ਮੈਂ ਤਾਂ ਉਹਨਾਂ ਨੂੰ ਆਈ ਆਖੂ, ਮੈਂ ਆਈ ਨਹੀਂ ਕਹਿੰਦੀ ਵੀ ਮੈਨੂੰ ਇੰਦਰਜੀਤ ਨੇ ਘਰੋਂ ਭੇਜਤਾ ਤੇ ਕੱਢਤਾ।
ਬਸ ਠੀਕ ਹੈ ਬੇਬੇ, ਵੀ ਪਿਛਲੀ ਲੋਹੜੀ ਤਾਂ ਭਾਈ ਮੈਂ ਉੱਥੇ ਸੀ, ਆਹ ਲੋਹੜੀ ਮੈਂ ਇਹਨਾਂ ਕੋਲੇ ਮਨਾਉਣ ਆਈ ਆਂ।
ਹਾਂ, ਫੇਰ ਨਾ ਨਾ, ਫੇਰ ਉਹੀ ਗੱਲ ਵਾਂਗੂ ਮੈਨੂੰ ਮਿਹਣੇ ਦੇਊਗੀ ਵੀ ਹੁਣ ਤਾਂ ਸ਼ਹਿਰ 'ਚ ਗਈ ਸੀ ਹੁੱਬ ਕੇ, ਤਾਂ ਹੁਣ ਤਾਂ ਨੂੰਹ ਨਾਲ ਕੱਟ ਲਿਆ।
ਆਏਂ ਕਹੀਂ ਕਹਿੰਦੇ ਸ਼ਹਿਰ 'ਚ ਤਾਂ ਬਾਹਲੀਆਂ ਮੌਜਾਂ ਨੇ, ਸ਼ਹਿਰ ਦੀ ਲੋਹੜੀ ਤਾਂ ਬਾਹਲੀ ਵਧੀਆ ਹੁੰਦੀ ਐ।
ਹਾਂ ਚੰਗਾ, ਨਾ ਮੈਂ ਨਾ ਨਾ, ਮੈਂ ਨਹੀਂ ਕੋਈ ਗੱਲ ਨਹੀਂ ਕਰਦੀ, ਮੈਂ ਤਾਂ ਆਈ।
ਗੱਲ ਦੀ ਉਪਮਾ ਕਰੀ, ਕਿਤੇ ਐਂ ਨਾ ਕਰੀ ਜਾਈ। ਹਾਂ ਉਹ ਮੇਰੀ ਤਾਈ ਤਾਂ ਹੁਸ਼ਿਆਰ ਬਾਹਲੀ ਐ, ਉਹ ਤਾਂ ਨਾ ਗੱਲਾਂ ਵੱਡੇ ਵੱਡੇ ਤੋਂ ਕਢਾ ਲੈਂਦੀ ਐ।
ਹਾਂ, ਨਾ ਨਾ, ਆਈ ਮੈਂ ਤਾਂ ਜਮਾ ਨਹੀਂ ਦੱਸਦੀ।
ਤੂੰ ਨਾ ਬੋਲੀ ਕੁਛ। ਹਾਂ ਐਵੇਂ ਘਰ ਦਾ ਭੇਤ ਕਿਸੇ ਨੂੰ ਦੇ ਕੇ ਕੀ ਐ।
ਨਾ ਨਾ, ਆਏ ਤਾਂ ਪੁੱਛੂਗੀ ਤੁਹਾਡੀ ਖਾਤਰ ਵੀ ਜਾਂ ਮੁੰਡਾ ਜਾਂ ਹਰਪ੍ਰੀਤ ਕੁਛ ਦੀ ਤੂੰ ਕੁਛ ਬੋਲੇ ਨਹੀਂ। ਮੈਂ ਕਹੂੰ ਨਾ, ਮੈਨੂੰ ਨਹੀਂ ਕੁਛ ਬੋਲੇ, ਮੈਨੂੰ ਤਾਂ ਭੱਜ ਕੇ ਮਿਲੇ ਨੇ।
ਚੰਗਾ ਬੇਬੇ ਜਾਇਆ ਤੂੰ, ਕਰਿਆ ਆਪਦਾ ਕਰਿਆ ਮਨ ਹਲਕਾ।
ਮੈਂ ਜਾ ਕੇ ਆਉਣੀ ਆ।
ਉਹ ਪਤਾ ਹੀ ਸੀਗਾ ਹੁਣ ਬੇਬੇ ਦਾ ਤਾਂ ਵੀ ਬੇਬੇ ਨੇ ਤਾਂ ਵਿਚਾਰੀ ਨੇ ਗੋਲਾ ਬਣਿਆ ਪਿਆ ਸੀਗਾ, ਤਾਈ ਨਾਲ ਆਹੀ ਨਿੰਦਿਆ ਚੁਗਲੀ ਕਰਨੀ ਸੀਗੀ। ਉਹ ਚੱਲ ਬੁੜੀਆਂ ਦਾ ਸੁਭਾਅ ਹੁੰਦਾ ਹੀ ਐ। ਉਹ ਗੱਲ ਕਰੂੰ ਤਾਂ ਬੇਬੇ ਦਾ ਮੂੰਹ ਬਥੇਰਾ ਬੰਨਿਆ, ਕਿਤੇ ਐਵੇਂ ਨਾ ਕੋਈ ਘਰ ਦੀਆਂ ਗੱਲਾਂ ਦੱਸਿਆ ਆਵੇ। ਉਹ ਚੱਲ ਹਰਪ੍ਰੀਤ ਨੂੰ ਪੁੱਛਦਾ ਵੀ ਅੱਜ ਤੂੰ ਇੰਨੀ ਢਲਕ ਕਿਵੇਂ ਬੋਚ ਲਈ।
ਦੇਖ ਲੈ ਲੈ ਹੋ ਟੱਪ ਗਈ ਬੇਬੇ ਤਾਂ। ਬੇਬੇ ਤੋਂ ਕਿੱਥੇ ਖੜਿਆ ਜਾਂਦਾ ਘਰੇ? ਸ਼ਹਿਰ 'ਚ ਬੇਬੇ ਕਿਉਂ ਵੱਜ ਕੇ ਰਹਿੰਦੀ ਆ? ਉਹੀ ਗੱਲ, ਪਤਾ ਨਹੀਂ ਇੰਨਾ ਟਾਈਮ ਕਿਵੇਂ ਲਾਇਆ ਈ। ਮੈਨੂੰ ਤਾਂ ਉਹੀ ਗੱਲ ਐ, ਆਸ ਨਹੀਂ ਸੀ ਇੰਨਾ ਚਿਰ ਰਹੂਗੀ। ਆ ਕੀ ਕਹਿੰਦੀ ਸੀ ਬੇਬੇ, ਕਿੱਧਰ ਭਾਗੀ ਨੇ ਹੁਣ?
ਉਹ ਬੇਬੇ ਨੇ ਕੀ ਕਹਿਣਾ ਸੀਗਾ, ਬਹਿ ਜਾ।
ਹਾਂ। ਬੈਠੀ।
ਉਹ ਪਹਿਲਾਂ ਤਾਂ ਮੈਂ ਤੇਰਾ ਹੀ ਧੰਨਵਾਦ ਕਰਦਾ।
ਕਾਹਦਾ ਧੰਨਵਾਦ?
ਉਹ ਬੇਬੇ ਨੂੰ ਜਿਹੜਾ ਤੂੰ ਕੁਛ ਬੋਲੀ ਨਹੀਂ ਹੈਗੀ, ਚੰਗੀ ਗੱਲ ਐ, ਬਰੇ ਦਿਨਾਂ ਦਾ ਦਿਨ ਸੀਗਾ।
ਉਹ ਦੇਖ, ਲੋਹੜੀ ਦਾ ਦਿਨ ਹੈ, ਜਦੋਂ ਹੁਣ ਬੇਬੇ ਲੋਹੜੀ ਵਾਲੇ ਦਿਨ ਆਪਣੇ ਘਰੇ ਆ ਗਈ, ਜੇ ਮੈਂ ਬੇਬੇ ਨਾਲ ਕਲੇਸ਼ ਪਾਉਂਦੀ ਸੀ ਫਿਰ ਤੂੰ ਐ ਕਹਿੰਦਾ ਵੀ ਤਿਉਹਾਰ ਦਾ ਦਿਨ ਤਾਂ ਦੇਖ ਲੈਂਦੀ, ਅੱਜ ਤਾਂ ਨਾ ਬੋਲਦੀ ਮੇਰੀ ਮਾਂ ਨਾ।
ਉਹ ਮੈਂ ਤਾਂ ਕਹਿੰਦਾ ਵੀ ਸ਼ੁਕਰ ਹੈ ਰੱਬ ਦਾ, ਸ਼ੁਕਰ ਹੈ ਆਪਾਂ ਰਲ ਮਿਲ ਕੇ ਰਹੀਏ।
ਹਾਂ
ਉਹ ਮੈਂ ਤਾਂ ਬੇਬੇ ਨੂੰ ਹੁਣ ਐਂ ਕਿਹਾ ਸੀਗਾ, ਮੈਂ ਕਿਹਾ ਬੇਬੇ ਹੁਣ ਤਾਂ ਆਪਾਂ 10 ਮਿੰਟਾਂ ਨੂੰ ਲੋਹੜੀ ਪਾਉਣੀ ਐ, ਤੇ ਤੂੰ ਕੁਛ ਕਹੀ ਨਾ ਬੇਬੇ ਨੂੰ।
ਆਹੋ, ਮੈਂ ਤਾਂ ਤਾਂ ਨਹੀਂ ਬੋਲੀ। ਹੂੰ ਹੂੰ
ਬੇਬੇ ਤਾਂ ਹੁਣ ਐਂ ਬਹਾਨਾ ਜਿਹਾ ਕਰਕੇ ਗਈ ਐ ਕਿ ਭਾਈ ਮੈਂ ਤੇਰੀ ਤਾਈ ਨੂੰ ਕਿਹਾ ਵਾਂ, ਇੱਥੇ ਹੀ ਆਪਾਂ ਲੋਹੜੀ ਤੇ ਸੱਦ ਲਾਂਗੇ ਉਹਨੂੰ, ਗੱਲਾਂ ਬਾਤਾਂ ਕਰ ਲਾਂਗੇ। ਉਹ ਮੈਂ ਕਿਹਾ ਬੇਬੇ ਤੂੰ ਕਿਤੇ ਸਾਰੇ ਭੇਤ ਨਾ ਖੋਹ ਲਈ ਮੇਰੀ ਤਾਈ ਕੋਲੇ, ਉਹ ਤੈਨੂੰ ਪਤਾ ਹੀ ਹੈ ਗੱਲਾਂ ਨੂੰ ਛੱਜ ਚ ਪਾ ਕੇ ਛੰਡ ਦਿੰਦੀ ਐ ਫਿਰ।
ਆਹੋ, ਬੇਬੇ ਦਾ ਤਾਂ ਹੀ ਨਹੀਂ ਪਤਾ ਤਾਈ ਕੋਲੇ ਕੋਈ ਗੱਲ ਕਰਿਆ, ਬੇਬੇ ਤਾਂ ਸਾਰੇ ਪਿੰਡ ਚ ਡਾ ਦੂਗੀ ਤਾਈ ਤਾਂ ਗੱਲ।
ਨਹੀਂ ਮੈਂ ਬੇਬੇ ਦਾ ਮੂੰਹ ਤਾਂ ਬਥੇਰਾ ਬੰਨਿਆ, ਉਹ ਮਹਾ ਕੋਈ ਗੱਲ ਦੱਸੀ ਨਾ, ਘਰ ਦੀਆਂ ਗੱਲਾਂ ਕਿਸੇ ਕੋਲੇ ਕਰੀ ਦੀਆਂ ਨਹੀਂ ਹੁੰਦੀਆਂ।
ਹਾਂ, ਕੀ ਕਹਦੇ? ਜੇ ਤਾਂ ਹੁਣ ਬੇਬੇ ਮੈਨੂੰ ਦੱਸ ਕੇ ਜਾਂਦੀ ਮੈਂ ਤੇਰੀ ਤਾਈ ਕੋਲੇ ਜਾਂਦੀ ਆ, ਫਿਰ ਤਾਂ ਮੈਂ ਪਹਿਲਾਂ ਹੀ ਰੋਕ ਦਾਂਦੀ ਉਹਨੂੰ ਵੀ ਕੋਈ ਗੱਲ ਨਾ ਕਰੀ। ਮੈਂ ਤਾਂ ਅੰਦਰ ਚਾਹ ਕਰਕੇ ਅੰਦਰ ਭਾਂਡੇ ਜੇ ਧਰਨ ਬਾਗੀ ਪੀ ਕੇ, ਤੇ ਬੇਬੇ ਉੱਠ ਕੇ ਤੁਰ ਗਈ। ਮੈਂ ਕਹਾਂ ਹੁਣ ਬੋਲ ਕਾਹਨੂੰ ਮਾਰਨਾ, ਆਖੂਗੀ ਲੈ ਆ ਕੇ ਤਾਂ ਖੜੀ ਆ, ਪਹਿਲਾਂ ਹੀ ਟੋਕਾ ਟਕਾਈ ਕਰਨ ਲੱਗੀ ਵੀ ਕਿੱਧਰ ਜਾਂਦੀ ਆ ਬੇਬੇ।
ਉਹ ਬੇਬੇ ਦਾ ਸ਼ਹਿਰ 'ਚ ਕਿੱਥੇ ਜੀ ਲੱਗਦਾ ਸੀਗਾ ਤਾਈ ਬਿਨਾਂ।
ਆਹੋ, ਇਹਨਾਂ ਨੇ ਮਾਰਨੀਆਂ ਜਿਵੇਂ ਕਹਿੰਦੇ ਨੇ ਟਕੇ ਟਕੇ ਦੀਆਂ ਗੱਲਾਂ ਬਹਿ ਕੇ। ਬੇਬੇ ਤਾਂ ਹੁਣ ਐ ਨਹੀਂ ਪਤਾ 2 ਘੰਟੇ ਨਾ ਆਵੇ ਮੁੜ ਕੇ।
ਉਹ ਇਹ ਤਾਂ ਹੁਣ ਐ ਨਹੀਂ ਪਤਾ ਵੀ ਉੱਥੇ ਤਾਈ ਕੋਲੇ ਬੇਬੇ ਬੈਠੀ ਬਿਸਰ ਪੱਤੇ ਮਾਰੀ ਜਾਵੇ।
ਹੂੰ
ਤੇ ਤੂੰ ਐਂ ਕਰ, ਲੋਹੜੀ ਦੀ ਤਿਆਰੀ ਕਰ, ਆਪਾਂ ਧੂਈ ਪਾਈਏ ਇੱਥੇ।
ਲੋਹੜੀ ਦਾ ਦੇਖ ਤਿਆਰੀ ਐ। ਲੋਹੜੀ ਦੀਆਂ ਤਾਂ ਮੈਂ ਲਿਆਉਣੀ ਆ ਪਾਥੀਆਂ ਕੱਢ ਕੇ ਅੰਦਰੋਂ ਸਟੋਰ ਚੋਂ। ਤੂੰ ਐਂ ਕਰ, ਸਮਾਨ ਤਾਂ ਲਿਆਂਦਾ ਮਾੜਾ ਮੋਟਾ?
ਸਮਾਨ ਹੁਣ ਸਾਰਾ ਲਿਆਂਦਾ ਤਾਂ ਪਿਆ ਸੁੱਖ ਨਾਲ।
ਉਹ ਬੇਬੇ ਕਰਕੇ ਥੋੜਾ ਮੋਟਾ ਹੋਰ ਲਿਆਉਂਦਾ ਕੋਈ, ਬੇਬੇ ਦੇ ਖਾਣ ਵਾਲੀ ਚੀਜ਼ ਲਿਆਂਦਾ। ਹੁਣ ਆਪਾਂ ਤਾਂ ਸਾਰੀਆਂ ਚੀਜ਼ਾਂ ਕਰੜੀਆਂ ਲਿਆਂਦੀਆਂ, ਤੈਨੂੰ ਪਤਾ ਤਾਂ ਹੈਗਾ ਬੇਬੇ ਦੇ ਦੰਦ ਨਹੀਂ ਵਿਚਾਰੀ ਦੇ।
ਉਹ ਫਿਰ ਦੱਸ ਮੈਂ ਕੀ ਲੈ ਕੇ ਆਵਾਂ ਬੇਬੇ ਵਾਸਤੇ?
ਬੇਬੇ ਵਾਸਤੇ ਕੋਈ ਬਰਫੀ ਦਾ ਡੱਬਾ ਲਿਆ। ਆਪਾਂ ਤਾਂ ਹੁਣ ਜਿਹੜਾ ਖੋਆ ਕੱਢਿਆ ਸੀ ਸਾਰਾ ਭੈਣ ਨੂੰ ਦੇ ਆਏ ਆਪਾਂ, ਜੀ ਲੈ ਗਿਆ ਖਾ ਖਾ, ਪਹਿਲਾਂ ਹੀ ਖਾਣ ਲੱਗ ਗਏ ਜਵਾਕ। ਹੁਣ ਅੱਜ ਜਵਾਕ ਕਹਿੰਦੇ ਸਾਨੂੰ ਤਾਂ ਦੂਜਾ ਸਮਾਨ ਲਿਆ ਕੇ ਦਿਓ।
ਉਹ ਐਂ ਕਰਦਾ ਫਿਰ ਮੈਂ, ਉਹ ਆਪਣੇ ਡੈਰੀ ਵਾਲਿਆਂ ਨੇ ਬਾਹਲਾ ਵਧੀਆ ਗਾਜਰ ਪਾਕ ਕੱਢਿਆ ਸੀ ਵੇਚਣ ਵਾਸਤੇ, ਉਹ ਗਾਜਰ ਪਾਕ ਦੀ ਡੱਬਾ ਲਿਆ ਆਉਣਾ ਫਿਰ ਮੈਂ ਤਾਂ।
ਹਾਂ, ਅੱਛਾ। ਤੇ ਹੋਰ ਬੇਬੇ ਤਾਂ ਨਾ ਥੋੜਾ ਜਿਹਾ ਐਂ ਤਾਂ ਮਨ ਜੇ ਚ ਤਾਂ ਕਰਦੀ ਸੀ, ਕਹਿੰਦੀ ਜੇ ਕੋਈ ਮੇਰੇ ਕੋਲੇ 2 ਰੁਪਈਏ ਹੁੰਦੇ ਮੈਨੂੰ ਪੈਸੇ ਦੇ ਦਿੰਦੀ, ਮੈਂ ਕੁਛ ਲੈ ਕੇ ਆ ਜਾਂਦੀ ਤੁਹਾਡੇ ਵਾਸਤੇ, ਦੋ ਡੱਬੇ ਲਿਆਉਂਦੀ।
ਲੈ ਲੈ ਕੇ ਆਉਣ ਨੂੰ ਤੂੰ ਕਹਿੰਦੇ ਬੜੀ ਆਪਦੀ ਨੂੰਹ ਨਾਲ ਸੁਲ੍ਹਾ ਨਾਲ ਆਈ ਐ, ਤੂੰ ਆਈ ਤਾਂ ਕਹਿੰਦੇ ਲੜਕੀ ਹੈਗੀ।
ਉਹੀ ਤਾਂ ਗੱਲ ਹੈ। ਫਿਰ ਮੈਂ ਆਖਿਆ ਕੋਈ ਨਹੀਂ ਬੇਬੇ, ਸਮਾਨ ਤਾਂ ਅਸੀਂ ਲਿਆ ਕੇ ਦੇਣਾ, ਤੂੰ ਤਾਂ ਨਹੀਂ ਸਾਨੂੰ ਲਿਆ ਕੇ ਦੇਣਾ। ਤੇ ਮੈਂ ਕਿਹਾ ਭੈਣ ਕੋਲੇ ਸੀ ਦੇ ਆਏ ਲੋਹੜੀ। ਤੇ ਬੇਬੇ ਕਹਿੰਦੀ ਹਜੇ ਤੱਕ ਨਹੀਂ ਗਈ ਕੁੜੀ ਕੋਲੇ, ਕਹਿੰਦੀ ਐਂ ਕਹਿ ਦਿੰਦੀ ਐ ਜਿੱਦੇ ਟਾਈਮ ਲੱਗਿਆ ਉਹਨੂੰ ਉੱਦੇ ਜਾਵਾਂਗੇ ਤੇਰੇ ਮੁੰਡੇ ਨੂੰ।
ਨਾ ਇੰਦਰਜੀਤ ਨੇ ਕੋਈ ਫੋਨ ਫਾਨ ਕੀਤਾ ਨਹੀਂ?
ਲੈ ਫੋਨ ਉਹ ਕਿਉਂ ਕਰਦੀ ਆ, ਉਹਨੂੰ ਪਤਾ ਹੀ ਆ, ਉਹਨੇ ਉਹੀ ਗੱਲ ਜਾਣ ਬੁੱਝ ਕੇ ਤਾਂ ਕੱਢੀ ਐ ਘਰੋਂ ਬੁੜੀ। ਉਹਨੂੰ ਪਤਾ ਹੀ ਐ ਵੀ ਆਪੇ ਵਗ ਜੂਗੀ ਉਹਨਾਂ ਕੋਲੇ।
ਆਹੋ ਤੇਰੀ ਗੱਲ ਸਹੀ ਹੈ।
ਨਾਲੇ ਮੈਂ ਤਾਂ ਬਾਲੇ ਵਾਰੀ ਫੋਨ ਕਰਿਆ ਸੀ ਉਹਦੇ ਕੋਲੇ ਵੀ ਦੇਖ ਭੈਣੇ ਬੇਬੇ ਨੂੰ ਤੂੰ ਭੇਜ ਦੇ, ਬੇਬੇ ਨੂੰ ਬਹੁਤ ਟਾਈਮ ਹੋ ਗਿਆ ਤੇਰੇ ਕੋਲੇ ਆਈ ਨੂੰ, ਕੋਈ ਨਹੀਂ ਹੁਣ ਸਾਡੇ ਕੋਲੇ ਰਹਿ ਜੂਗੀ, ਤੈਨੂੰ ਕਿਹੜਾ ਕੱਲੀ ਨੂੰ ਬੰਨ ਕੇ ਦਿੱਤੀ ਐ।
ਆਹੋ ਉਹ ਬੇਬੇ ਨੇ ਇੰਦਰਜੀਤ ਭੇਜਣ ਨੂੰ ਫਿਰਦੀ ਸੀ ਤੇ ਬੇਬੇ ਆਪਣੇ ਕੋਲੇ ਆਉਣ ਨੂੰ ਫਿਰਦੀ ਸੀਗੀ।
ਹੂੰ, ਆਉਣ ਨੂੰ ਫਿਰਦੀ। ਹਾਂ, ਨਾਲੇ ਉਹਨੂੰ ਪਤਾ ਹੀ ਸੀ ਇੰਦਰਜੀਤ ਨੂੰ ਵੀ ਹਰਪ੍ਰੀਤ ਚਾਹੁੰਦੀ ਹੈ ਬੁੜੀ ਨੂੰ, ਆਪੇ ਰੱਖ ਲੂਗੀ।
ਉਹ ਚੱਲ ਲੋਹੜੀ ਦੇ ਦਿਨ ਜੋੜਾ ਹੋਇਆ ਚੰਗਾ ਹੀ ਹੋਇਆ। ਉਹ ਚੰਗਾ ਤੂੰ ਐਂ ਕਰ, ਮੇਰੇ ਆਉਂਦੇ ਨਾ ਧੂਣੀ ਪਾ ਕੇ ਰੱਖੀ, ਮੈਂ ਬੇਬੇ ਵਾਸਤੇ ਗਾਜਰ ਪਾਕ ਦਾ ਡੱਬਾ ਲੈ ਕੇ ਆਉਣਾ ਡੇਅਰੀ ਤੋਂ ਹੁਣੀ।
ਹਾਂ, ਜਾਂ ਫੜ ਲਿਆ ਭੱਜ ਕੇ। ਮੈਂ ਤਾਂ ਹੁਣ ਪਾਉਂਗੀ ਲੋਹੜੀ, ਮੈਂ ਹੁਣ ਤੇਰੀ ਭਰਜਾਈ ਵਰਗੀ ਥੋੜੀ ਆ ਵੀ ਆਪਦੇ ਘਰੇ ਸੁੱਖ ਨਹੀਂ ਮਨਾਉਂਗੀ, ਲੋਹੜੀ ਨਹੀਂ ਪਾਉਂਗੀ। ਮੈਂ ਤਾਂ ਲੈ ਲਿਆਉਂਦੀ ਆ ਟੋਕਰਾ ਭਰ ਕੇ ਪਾਥੀਆਂ ਦਾ।